ਹਾਂ ਭੈਣੇ, ਤੂੰ ਮੈਨੂੰ ਕਿਵੇਂ ਸੱਦਿਆ ਸੀਗਾ?
ਨਹੀਂ, ਮੈਂ ਤੈਨੂੰ ਕਿਵੇਂ ਸੱਦਣਾ ਹੈ?
ਹੂੰ।
ਦੇਖ, ਹੁਣ ਤੈਨੂੰ ਪਤਾ ਹੈਗਾ ਮੇਰੀ ਸਿਹਤ ਬੜੀ ਠੀਕ ਨਹੀਂ ਰਹਿੰਦੀ। ਮੈਂ ਤਾਂ ਰੋਜ਼ ਹਸਪਤਾਲਾਂ ਦੇ ਚੱਕਰ ਕੱਟਦੀ ਆਂ, ਦਵਾਈਆਂ ਲਿਆਉਣੀਆਂ। ਉਹ ਜੈਖਾਨੇ ਦੇ ਡਾਕਟਰ ਉਦੋਂ ਵਿੱਚ ਨਸ਼ੇ ਜਿਹੇ ਵਾਲੀਆਂ ਗੋਲੀਆਂ ਦੇ ਦਿੰਦੇ ਨੇ, ਉਹਦੇ ਨਾਲ ਨੀਂਦ ਹੀ ਆਈ ਜਾਂਦੀ ਹੈ।
ਹੂੰ।
ਮੈਥੋਂ ਹੁਣ ਘਰ ਦਾ ਕੰਮ ਬਣਦਾ ਨਹੀਂ। ਮੈਂ ਕਹਿੰਦੀ ਸੀ ਵੀ ਚੱਲ ਤੇਰੀ ਨਿਗਾਹ 'ਚ ਕੋਈ ਕੁੜੀ ਹੋਵੇ ਜਿਹੜੀ ਭਈ ਘਰ ਦਾ ਵਧੀਆ ਕੰਮ ਝਾੜੂ ਪੋਚਾ ਵੀ ਕਰਦੇ, ਮੇਰਾ ਰੋਟੀ ਟੁੱਕ ਵੀ ਕਰ ਜੇ। ਜੇ ਕੋਈ ਹੈਗੀ ਹੈ ਤਾਂ ਮੈਨੂੰ ਪਾ ਦੱਸ।
ਅੱਜ ਕੱਲ੍ਹ ਭੈਣੇ ਟਾਈਮ ਨਹੀਂ ਹੈਗੇ।
ਉਹ ਤਾਂ ਤੇਰੀ ਗੱਲ ਠੀਕ ਹੈ, ਨਹੀਂ ਅੱਜ ਕੱਲ੍ਹ ਐਂ ਕਰਦੀਆਂ ਨੇ।
ਹਾਂ, ਟਾਈਮ ਨਹੀਂ ਹੈਗੇ, ਜੇ ਹੁਣ ਆਪਾਂ ਕਿਸੇ ਨੂੰ ਕਹਿਣੀ ਵੀ ਹੈਗੀ ਫਿਰ ਕੋਈ ਖੜਦੀ ਨਹੀਂ ਹੈਗੀ।
ਹਾਂ, ਪਤਾ ਨਹੀਂ ਕਿਉਂ ਦੁਨੀਆ ਅੱਜ ਕੱਲ੍ਹ ਕੰਮ ਤੋਂ ਟਲਦੀ ਹੈ।
ਕੀ ਪਤਾ ਕੰਮ ਤੋਂ ਟਲਦੀ ਰਹਿੰਦੀ ਹੈ ਦੁਨੀਆ।
ਹਾਂ, ਪਹਿਲਾਂ ਮੈਂ ਦੇਖ ਲੈ ਇੱਕ ਕੁੜੀ ਰੱਖੀ ਹੋਈ ਸੀਗੀ, ਮੈਂ ਉਹਨੂੰ 5000 ਤਾਂ ਮਹੀਨੇ ਦੇ ਰੁਪਈਏ ਦਿੰਦੀ ਸੀਗੀ ਤੇ ਨਾਲੇ ਵਧੀਆ ਲੀੜਾ ਲੱਤਾ ਬਣਾ ਕੇ ਦਿੰਦੀ ਸੀ, ਦੋ ਟਾਈਮ ਦੀ ਰੋਟੀ।
ਅੱਛਾ।
ਫਿਰ ਤੈਨੂੰ ਪਤਾ ਘਰੇ ਕੋਈ ਫਲ ਫਰੂਟ ਆ ਜਾਂਦਾ, ਮੈਂ ਕਦੇ ਕੋਈ ਚੀਜ਼ ਨਹੀਂ ਸੀ ਲੁਕੋ ਕੇ ਰੱਖੀ ਉਹ ਤੋਂ।
ਹੂੰ।
ਫੇਰ ਵੀ ਪਤਾ ਨਹੀਂ ਕਿਉਂ ਐਡੇ ਇਹਨਾਂ ਦੇ ਨਖਰੇ ਹੋਏ ਪਏ ਨੇਗੇ। ਦੇਖ ਲੈ, ਇੱਕ ਮਹੀਨਾ ਪੂਰਾ ਨਹੀਂ ਕੀਤਾ, ਉਹਦੀ ਬਹਾਨੇ ਮਾਰ ਦਿਆ ਕਰੇ, ਅੱਜ ਮੈਂ ਮਾਸੀ ਕੋਲੇ ਜਾਣਾ ਹੈ, ਅੱਜ ਮੈਂ ਭੂਆ ਕੋਲੇ ਜਾਣਾ ਹੈ, ਅੱਜ ਸਾਡੇ ਰਿਸ਼ਤੇਦਾਰ ਆਏ ਨੇ। ਦੇਖ ਲੈ, 20 ਦਿਨਾਂ ਦੇ ਵਿੱਚੋਂ ਸਾਰਾ 10 ਦਿਨ ਮਸਾਂ ਆਈ ਹੈ। ਪੈਸੇ ਮੈਂ ਫੇਰ ਵੀ ਪੂਰੇ ਦਿੱਤੇ ਵੀ ਚੱਲ ਕਾਹਨੂੰ ਗਰੀਬ ਦਾ ਹੱਕ ਰੱਖਣਾ ਹੈਗਾ ਹੈ।
ਹੂੰ।
ਹਜੇ ਮੈਨੂੰ ਕਹਿੰਦੀ ਐਂ ਕਰ ਆਂਟੀ ਕਿ ਮੈਨੂੰ 3 ਮਹੀਨਿਆਂ ਦੇ ਪੈਸੇ ਇਕੱਠੇ ਦੇ ਦੇ। ਮੈਂ ਕਿਹਾ ਪੁੱਤ ਦੇਖ, 3 ਮਹੀਨਿਆਂ ਦੇ ਤਾਂ ਨਹੀਂ ਮੈਂ ਦਿੰਦੀ ਭਾਈ ਤੈਨੂੰ, ਦੇਖ ਮਹੀਨੇ ਦੇ ਪਹਿਲਾਂ ਪੈਸੇ ਦੇ ਦੇ, ਜਦੋਂ ਤੇਰਾ ਦੂਜਾ ਮਹੀਨਾ ਸ਼ੁਰੂ ਹੋਊਗਾ ਚੜ੍ਹਦੇ ਮਹੀਨੇ ਪੈਸੇ ਲਈ ਜੀ।
ਹੂੰ।
ਲੈ ਦੱਸ, ਪੈਸੇ ਲੈ ਕੇ ਵੀ ਫਿਰ ਆਹ ਹਾਲ ਨੇ ਇਹਨਾਂ ਦੇ।
ਅੱਜ ਕੱਲ੍ਹ ਭੈਣੇ ਇਹੋ ਜਿਹੀ ਮੌਸਮ ਚੱਲਦਾ ਹੈ, ਟਾਈਮ ਇਹੋ ਜਿਹੀ ਅੱਜ ਕੱਲ੍ਹ।
ਹੋਰ ਬਸ ਪਤਾ ਨਹੀਂ ਕਿਉਂ ਨਹੀਂ ਕੰਮ ਕਰਕੇ ਰਾਜੀ।
ਅਤੇ ਇੱਕ ਐਂ ਗਾ ਵੀ ਇੱਕ ਕੁੜੀ ਮੈਂ ਦੇਖੂੰਗੀ ਵੀ ਪ੍ਰੀਤੀ, ਵੀ ਜੇ ਮਿਲ ਜੂ ਵੀ ਕੰਮ ਕਰਨ ਵਾਸਤੇ।
ਹਾਂ ਹਾਂ, ਨਹੀਂ ਚੱਲ ਮੇਰੀ ਗੱਲ ਸੁਣ ਬੜੀ, ਉਹ ਪ੍ਰੀਤੀ ਦੀਆਂ ਤਾਂ ਮੈਂ ਗੱਲਾਂ ਸੁਣੀਆਂ ਹੋਈਆਂ ਵੀ ਉਹ ਕਿਸੇ ਦੇ ਕੰਮ ਕਰਕੇ ਰਾਜੀ ਨਹੀਂ। ਮੈਂ ਨਾ ਇੱਕ ਐ ਮੈਨੂੰ ਉਹ ਦੱਸ ਕੇ ਗਈ ਸੀ ਪਹਿਲਾਂ ਹਮੀਰ, ਉਹ ਕਹਿੰਦੀ ਸੀ ਇੱਕ ਕੁੜੀ ਜੀਤਾਂ ਜੀਤਾਂ ਉਧਰ ਤੁਹਾਡੇ ਘਰ ਬੰਨੀ, ਵੀ ਜੇ ਤੂੰ ਉਹਨੂੰ ਪੁੱਛ ਲੈ ਚੱਲ ਤੇਰੇ ਘਰ ਕੋਲੇ ਹੈ, ਕੰਮ ਕੁੰਮ ਵਧੀਆ ਕਰਦੀ ਆ ਉਹ?
ਅੱਛਾ। ਅੱਛਾ, ਫਿਰ ਜੀਤਾ ਨੂੰ ਪੁੱਛ ਲਿਓ ਤੁਸੀਂ, ਜੀਤਾ ਨੂੰ ਪੁੱਛ ਲਿਓ। ਹਾਂ, ਕੰਮ ਤਾਂ ਵਧੀਆ ਕਰਦੀ ਹੈ ਫਿਰ ਉਹ।
ਮੈਂ ਤਾਂ ਪੁੱਛ, ਤੂੰ ਪੁੱਛੀ ਉਹਨੂੰ ਕੇਰਾਂ।
ਅੱਛਾ।
ਹਾਂ, ਉਹਨੂੰ ਕੇਰਾਂ ਮਾੜਾ ਜਿਹਾ ਗੱਲ ਕਰਕੇ ਦੇਖ ਲਈ, ਜੇ ਤਾਂ ਉਹਨੇ ਕਹਿ ਤਾ ਵੀ ਭਾਈ ਮੈਂ ਕੰਮ ਤੇ ਲੱਗ ਜੂੰ, ਦੇਖ ਗੱਲ ਅਗਲੇ ਨਾਲ ਠੋਕਰ ਲਈ, ਮੈਂ ਇੱਥੋਂ ਪੈਸੇ ਭਾਵੇਂ ਅੜੀਏ ਅਗਲੀ 1000 ਵੱਧ ਲੈ ਲੇ, ਹਨਾ।
ਹੂੰ। ਨਹੀਂ, ਉਹਨੂੰ ਪੁੱਛ ਲਾਂਗੇ।
ਆਪਾਂ ਦੇਖ ਪੈਸਿਆਂ ਪਿੱਛੇ ਨਹੀਂ, ਪਰ ਉਹਦੇ ਨਾਲ ਇੱਕ ਗੱਲ ਕਾਰਮ ਲਈ ਭਾਈ, ਜੇ ਕੰਮ ਤੇ ਲੱਗੇਗੀ ਤਾਂ ਪੂਰੇ ਦਾ ਪੂਰਾ ਮਹੀਨਾ ਤੈਨੂੰ ਜਾਣਾ ਪਊਗਾ, ਇਹ ਨਹੀਂ ਹੈਗਾ ਫਿਰ ਵਿੱਚ ਛੁੱਟੀਆਂ ਹੀ ਮਾਰਦੇ।
ਹਾਂ। ਹਾਂ, ਨਾ ਪੁੱਛ ਲਾਂਗੇ ਫਿਰ ਜੇ ਵੀ ਟੱਕਰੀ ਕਿਤੇ ਪੁੱਛ ਲਾਂਗੇ ਵੀ ਚਲੋ।
ਹਾਂ ਹਾਂ, ਪੁੱਛ ਲਈ ਚੱਲ, ਟੱਕਰਨ ਨੂੰ ਕੀ ਹੈ, ਤੂੰ ਘਰੇ ਜਾ ਆਈ। ਹੋਰ
ਹਾਂ, ਨਹੀਂ ਵੀ ਫੇਰ ਵੀ ਗੱਲ ਖੋਲੀ ਚੰਗੀ ਹੁੰਦੀ ਹੈ ਪਹਿਲਾਂ, ਹਨਾ, ਐਂ ਹੋ ਜਾਂਦਾ ਕਈ ਵਾਰ।
ਹੋਰ ਬਸ ਉਹੀ ਹੈ। ਹਾਂ ਚੱਲ ਚਾਹ ਦੀ ਘੁੱਟ ਬਣਾਵਾਂ?
ਨਾ ਬਸ ਭੈਣ ਜੀ।
ਹਾਂ।
ਹੁਣ ਮੈਂ ਨਾ ਤੈਨੂੰ ਪਤਾ ਮੈਂ ਉਧਰ ਸਿਲਾਈ ਦਿੱਤੇ ਪਏ ਨੇ ਕੱਪੜੇ, ਮੈਂ ਵੀ ਕੱਪੜੇ ਪੁੱਛ ਕੇ ਆਉਣੀ ਆਂਗੀ।
ਅੱਛਾ, ਚੱਲ ਭੈਣੇ ਜਾ ਵੜਾ ਫਿਰ, ਕੋਈ ਨਹੀਂ, ਲੈ ਜਾ।
ਹੋਰ ਮੈਂ ਕਿਹਾ ਮੈਂ ਆਖਿਆ ਪਤਾ ਨਹੀਂ, ਮੈਂ ਕਿਹਾ ਵੀ ਕਾਹਤੋਂ ਸਾਦੇ ਨੇ ਦੀਦੀ, ਮੈਂ ਕਿਹਾ ਮੈਂ ਪੁੱਛ ਲਾਂ ਮਾੜਾ ਜਿਹਾ ਕੰਮ।
ਹਾਂ, ਬਸ ਫਿਰ ਉਹ ਆਹੀ ਗੱਲ ਸੀਗੀ।
ਹਾਂ।
ਮੈਂ ਕਿਹਾ ਨਹੀਂ ਚੱਲ ਹੁਣ ਮੈਥੋਂ ਕਿਸੇ ਦੇ ਘਰੇ ਬਾਹਲਾ ਜਾਇਆ ਨਹੀਂ ਜਾਂਦਾ। ਮੈਂ ਕਿਹਾ ਚੱਲ ਤੇਰੇ ਘਰ ਦੇ ਨੇੜੇ ਮੈਨੂੰ ਕੁੜੀ ਦੱਸ ਪਈ, ਚੱਲ ਭਾਈ ਤੂੰ ਪੁੱਛ ਕੇ ਮੇਰਾ ਇੰਨਾ ਕੁ ਕੰਮ ਕਰਦੀ।
ਹੂੰ। ਅੱਛਾ, ਨਾ ਕੋਈ ਨਾ ਪੁੱਛ ਲਾਂਗੇ ਉਹਨੂੰ, ਜੇ ਹਨਾ ਸਹਿਦੀ ਦੇਤੀ ਤਾਂ ਫੇਰ ਲੱਗ ਜੂਗੀ।
ਹਾਂ ਹਾਂ ਹਾਂ, ਬਸ ਨਾ ਜਿਉਂਦੀ ਰਹਿ, ਸਹੁੰ ਲੱਗੇ ਜੇ ਆਹ ਕੰਮ ਕਰਦੇ ਨਾ ਤੈਨੂੰ ਬਲਾਈ ਪੁੰਨ ਲੱਗੂਗਾ।
ਹਾਂ। ਫੇਰ ਨਾ ਕੋਈ ਨਾ ਪੁੱਛ ਲਾਂਗੇ ਉਹਨੂੰ ਵੀ ਜੇ ਮਿਲ ਗਈ ਹਨਾ।
ਹਾਂ, ਪੁੱਛ ਲਈ ਚੰਗਾ। ਹਾਂ, ਕੋਈ ਨਹੀਂ।
ਠੀਕ ਹੈ, ਚੰਗਾ ਜੀ, ਮੈਂ ਤਾਂ ਹੁਣ ਚੱਲਦੀ ਹੈਗੀ।
ਹਾਂ, ਚੱਲ ਚੰਗਾ, ਮੇਰਾ ਕੰਮ ਕਰਦੀ ਬਸ ਅੜੀਏ।
ਨਾ ਕੋਈ ਨਾ ਜੀ, ਠੀਕ ਹੈ, ਮੈਂ ਚੱਲਦੀ ਹਾਂ, ਚੰਗਾ।
ਹਾਂ, ਚੱਲ ਜਿਉਂਦੀ ਰਹਿ, ਕੀ ਪਤਾ ਇਹੀ ਉਹ ਕਰਦੇ ਮੇਰਾ ਕੁਛ ਬਣ ਜੇ, ਕੋਈ ਕੰਮ ਵਾਲੀ ਮਿਲ ਜੇ।
ਦੇਖ ਲੈ।
ਦੇਖੀ ਭਾਬੀ, ਵਾਸਤੇ ਕੰਮ ਮੈਨੂੰ ਹੀ ਮਿਲਣਾ ਹੈ।
ਹਾਂ, ਤੈਨੂੰ ਮਿਲਣਾ ਮਹਾਰਾਣੀ ਨੂੰ ਵਿਹਲੜ ਨੂੰ।
ਮੈਂ ਵੀ ਤਾਂ ਹੀ ਚੁੰਨੀ ਬੰਨ ਲਈ, ਕੰਮ ਮੈਨੂੰ ਹੀ ਮਿਲਣਾ।
ਕੰਮ ਨਹੀਂ ਕਰਨਾ, ਡੱਕਾ ਨਹੀਂ ਤੋੜਨਾ ਹੈਗਾ, ਇਹਨੂੰ ਕੰਮ ਮਿਲਣਾ ਵੱਡੀ ਨੂੰ।
ਸਤਿ ਸ਼੍ਰੀ ਅਕਾਲ ਸਰਦਾਰਨੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰਦਾਰਨੀ।
ਸਤਿ ਸ੍ਰੀ ਅਕਾਲ ਪੁੱਤ।
ਲੈ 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 ਲੈ, ਦੇਖ ਸਰਦਾਰਨੀ, ਕਹਿੰਦੇ ਨੇ ਨਾ ਅੰਗਰੇਜ਼ੀ ਦੇ ਵਿੱਚ first impression is the last impression. ਆ ਦੇਖ, ਇਹਨੇ ਪਹਿਲੇ ਹੀ ਮੰਜੇ ਤੇ ਬਹਿ ਕੇ ਤੇਰੇ ਨਾਲ ਇੰਪ੍ਰੈਸ਼ਨ ਖਰਾਬ ਕਰ ਦਿੱਤਾ।
ਬਸ ਘੋਟ ਲਈ ਅੰਗਰੇਜ਼ੀ, ਬਸ ਬਹਿ ਜਾ, ਕਰ ਲੈ ਮਹਿਲਾ ਦਾ।
ਆ ਦੇਖ, ਆ ਦੇਖ ਸਰਦਾਰਨੀ, ਮੇਰੇ ਚ ਕਿੰਨੀ ਮੈਂ ਤੇਰੀ ਇੱਜ਼ਤ ਕਰਦੀ ਹਾਂ, ਦੇਖ ਕਿੱਥੇ ਬੈਠੀ ਹਾਂ ਮੈਂ ਪੁੰਜੇ।
ਮੈਨੂੰ ਕੋਈ ਚੱਲ ਉਹ ਤਾਂ ਕੋਈ ਗੱਲ ਨਹੀਂ, ਤੂੰ ਵੀ ਮੰਜੇ ਤੇ ਬਹਿ ਜਾ ਭਾਵੇਂ, ਕੋਈ ਗੱਲ ਨਹੀਂ। ਮੇਰੀ ਗੱਲ ਸੁਣ, ਤੂੰ ਜੀਤਾ ਹੈ?
ਹਾਂ ਸਰਦਾਰਨੀ, ਮੈਂ ਹੀ ਜੀਤਾ।
ਹਾਂ, ਫੇਰ ਤੂੰ ਮੈਨੂੰ ਐਂ ਤਾਂ ਦੱਸ ਦੇ ਡੁੱਬੜੀਏ ਵੀ ਮੈਂ ਕੌਣ ਆ, ਆ ਕਿਉਂ ਹੀ ਇਸ ਤੋਂ ਪਿਸਤੋ ਜੀ ਕਰਨ ਲੱਗ ਗਈ।
ਉਹ ਤਾਂ ਮੈਂ ਤੈਨੂੰ ਪ੍ਰੈਸ਼ਨ ਦੱਸਦੀ ਸੀ।
ਚੱਲ ਕੋਈ ਨਹੀਂ, ਪ੍ਰੈਸ਼ਨ ਤਾਂ ਮੈਂ ਤੇਰੇ ਦੇਖ ਲੂੰਗੀ। ਤੇ ਉਹ ਤਾਂ ਮੈਂ ਉਹਨੂੰ ਕਿਹਾ ਸੀਗਾ, ਉਹਨੂੰ ਨਸੀਬੋ ਨੂੰ, ਮੈਂ ਕਿਹਾ ਵੀ ਮੈਨੂੰ ਕੰਮ ਵਾਸਤੇ ਕੁੜੀ ਚਾਹੀਦੀ ਹੈ ਕੋਈ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਮੈਨੂੰ ਐਂ ਦੱਸ ਕਿੰਨੇ ਕੁ ਘਰਾਂ ਦਾ ਕੰਮ ਕਰਦੀ ਐ ਪਹਿਲਾਂ?
ਮੈਂ ਕਰਦੀ ਹਾਂ ਦਿਹਾੜੀ ਦੇ ਵਿੱਚ ਮੋਗੇ ਕਾ, ਛਿੰਬੇ ਕਾ, ਮਿੰਦੇ ਕਾ, ਨਿੰਮੋ ਕਾ, ਗੇਜੋ ਕਾ, ਬਲਵੀਰੋ ਕਾ, ਸਿੰਬੋ ਕਾ, ਮਾਸੀ ਚਰਨੋਂ ਕਾ, ਨਿੰਦੋ ਕਾ, ਮਿੰਦੋ ਕਾ।
ਸਰਦਾਰਨੀ ਬੱਸ ਕਰ, ਇਹ ਕੰਮ ਨਹੀਂ ਕਰਦੀ, ਇਹ ਤੈਨੂੰ ਨਾ ਆਹੀ ਗਣਾਊਗੀ, ਘਰ ਹੀ ਗਣਾਊਗੀ।
ਹਾਂ ਨਾ
ਤੂੰ ਮੇਰੇ ਨਾਲ ਗੱਲ ਕਰ, ਮੈਂ ਨਾ ਸਿਰਫ
ਰੁਕ ਜਾ ਸਰਦਾਰਨੀ, ਇਹ ਤੇ ਇਹੀ ਬੋਲੀ ਜਾਂਦੀ ਹੈ ਕਿ ਮੇਰੀ ਵੱਡੀ ਭਾਬੀ ਏ।
ਚੱਲ ਕੋਈ ਨਹੀਂ, ਮੈਂ ਇਹਦੇ ਨਾਲ ਵੀ ਗੱਲ।
ਮੈਂ ਤੈਨੂੰ ਦੱਸਦੀ ਆ, ਮੈਂ ਗਿਣਤੀ ਦੇ 15 ਘਰਾਂ ਦਾ ਕੰਮ ਕਰਦੀ ਤੇ 5 ਦਾ।
ਲੈ 15 ਘਰਾਂ ਦੇ, ਫਿਰ ਤੈਨੂੰ ਘਰ ਕਿਹੜੇ ਵੇਲੇ ਕਿਸ ਦਾ ਕੰਮ ਕਰਦੀ ਹੋਏਗੀ? ਜੇ 15 ਘਰ, ਤੂੰ ਤਾਂ 15 ਚ ਤਾਂ ਤੂੰ ਰਾਤ ਕਰ ਦਿੰਦੀ ਹੋਵੇਂਗੀ।
ਸਰਦਾਰਨੀ, ਤੂੰ ਸਮਝੀ ਨਹੀਂ ਮੇਰੀ ਗੱਲ, 15 ਘਰਾਂ ਦਾ ਕੰਮ ਮੈਂ ਪਹਿਲਾਂ ਕਰਦੀ ਸੀ, ਹੁਣ ਨਹੀਂ ਕਰਦੀ।
ਹੁਣ ਕਿੰਨੇ ਘਰਾਂ ਦਾ ਕਰਦੀ ਐ?
ਹੁਣ ਤੇ ਮੈਂ ਸਿਰਫ 2 ਘਰਾਂ ਦਾ ਕੰਮ ਕਰਦੀ ਆ।
ਮੇਰੀ ਗੱਲ ਸੁਣ ਲੈ ਭਾਈ, ਸਾਰਿਆਂ ਤੋਂ ਪਹਿਲਾਂ ਮੇਰੇ ਘਰ ਦਾ ਕੰਮ ਕਰਨਾ ਹੈ। ਮੈਨੂੰ ਸਹੀ 7 ਵਜੇ ਤੂੰ ਮੇਰੇ ਘਰੇ ਚਾਹੀਦੀ ਐ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ, ਸਹੀ 8 ਵਜੇ ਤੇਰੇ
ਹਾਂ
ਸਰਦਾਰਨੀ 8 ਵਜੇ ਤੇ ਉੱਠਦੀ ਆ।
ਘਰੇ।
ਤੂੰ ਮੇਰੇ ਨਾਲ ਗੱਲ ਕਰ, ਮੈਂ ਵਧੀਆ ਕੰਮ ਕਰੂੰਗੀ ਟਿਪ ਟੌਪ।
ਹਾਂ, ਅੱਛਾ, ਤੂੰ ਕਿੰਨੇ ਘਰਾਂ ਦਾ ਕੰਮ ਕਰਦੀ ਐ?
ਮੈਂ ਤਿੰਨਾਂ ਦਾ ਕਰਦੀ
ਤਿੰਨ ਘਰਾਂ ਦਾ, ਇਹ ਦੋ ਘਰਾਂ ਦਾ ਕਰਦੀ ਹੈ।
ਤੇ ਪਹੁੰਚਦੀ ਜੇ ਸਰਦਾਰਨੀ ਕਿਸੇ ਨੂੰ ਇਹ ਕਹਿ ਦੇਵੇ ਨਾ ਵੀ 9 ਵਜੇ ਪਹੁੰਚਣਾ ਤੇ ਇਹ 11 ਵਜੇ ਪਹੁੰਚਦੀ ਹੈ। ਭਾਬੀ ਹੈ ਮੇਰੀ ਇਹ।
ਨਾ ਚੱਲ ਫਿਰ ਓਹੋ ਕੁੜੇ, ਫਿਰ ਜੇ ਤੇਰੀ ਭਾਬੀ ਐ ਨਣਦ ਭਰਜਾਈ ਲੜਦੀਆਂ ਕਾਹਤੋਂ ਆ?
ਬਸ ਕਰ ਨੀ, ਬਸ ਕਰ।
ਤੂੰ ਤਾਂ ਮੇਰੀ ਗੱਲ ਸੁਣ ਪੁੱਤ, ਮੈਨੂੰ ਤਾਂ ਤੂੰ ਦੇਖਣ 'ਚ ਹੀ ਮਾੜਚੋ ਜੀ ਲੱਗਦੀ ਐ।
ਹਾਏ ਹਾਏ, ਮੈਂ ਇੱਥੇ ਹੀ ਬਹਿ ਜਾਂਦੀ।
ਹਾਂ, ਬਹਿ ਜਾ ਇੱਥੇ, ਬਹਿ ਜਾ, ਕੋਈ ਨਹੀਂ ਕੋਈ ਨਹੀਂ।
ਸਰਦਾਰਨੀ, ਮੈਂ ਨਾ ਵੇਖਣ ਚ ਹੀ ਮਾੜੋ ਜੀ ਲੱਗਦੀ ਆ, ਕੰਮ ਤਾਂ ਮੈਂ ਫਟਾਫਟ ਸਾਰੀ।
ਹਾਂ।
ਲੈ ਸਰਦਾਰਨੀ, ਇਹਨੂੰ ਤੇ ਚੱਕਰ ਆ ਜਾਂਦੇ ਨੇ ਤੇ।
ਅੱਛਾ, ਊਂ ਮੈਨੂੰ ਤਾਂ ਲੱਗਦੀ ਐ ਕਮਜ਼ੋਰ ਜੀ ਇਹ।
ਹੋਰ
ਮੈਨੂੰ ਤਾਂ ਭਾਈ ਕੰਮ ਨੂੰ ਉਹ ਚਾਹੀਦੀ ਐ ਜਿਹੜੀ ਕੰਮ ਨੂੰ ਧੂਹ ਪਾਉਂਦੀ ਹੋਵੇ, ਨੇਰੀ ਹੋਵੇ ਕੰਮਾਂ ਨੂੰ।
ਹੋਰ ਸਰਦਾਰਨੀ, ਆ ਲੈ ਦੱਸ, ਆ ਤਾਂ ਜਮਾ ਹੀ ਸਾਫ਼ ਨਹੀਂ ਹੈਗਾ। ਲੈ ਆ ਦੇਖ, ਇੱਕ ਮਿੰਟ ਚ ਕਰਤਾ ਨਾ ਮੈਂ ਸਾਫ਼।
ਲੈ ਆਓ ਦੇਖ ਲਾ,
ਲੈ
ਕਰਾ ਲਿਆ ਕੰਮ, ਕਰਾ ਲਿਆ, ਇਹੀ ਕੁਛ ਕਰਨਾ ਤੇਰਾ।
ਆਏ ਅੱਗ ਲੱਗੀ ਵਾਲਿਆਂ ਵਾਂਗੂ ਨਾ ਕੰਮ ਕਰ। ਹਾਂ, ਕੰਮ ਟਕਿਆਈ ਨਾਲ ਕਰੀਦੇ ਹੁੰਦੇ ਆ। ਕੋਈ ਨਹੀਂ, ਜਦੋਂ ਮੈਂ ਤੈਨੂੰ ਕੰਮ ਤੇ ਰੱਖ ਲਿਆ ਉਦੋਂ ਸਾਰੇ ਕੰਮ ਕਰੀ। ਤੇ ਮੈਨੂੰ ਐਂ ਦੱਸ ਵੀ ਤੂੰ ਤਨਖਾਹ ਤਨਖੂਹ ਕੀ ਲੈਣੀ ਐ?
ਸਰਦਾਰਨੀ, ਇਹ ਤਿੰਨ ਟਾਈਮ ਦੀ ਰੋਟੀ ਤੇ ਦੋ ਟਾਈਮ ਦੀ ਚਾਹ, ਤੇ ਜੋ ਤੂੰ ਦੇਣਾ ਤੂੰ ਮੈਨੂੰ ਦੇ ਦੇ।
ਲੈ, ਤਿੰਨ ਟਾਈਮ ਦੀ ਰੋਟੀ ਤੈਨੂੰ ਮੈਂ ਬਣਾ ਕੇ ਖਵਾਉਂ ਰੋਟੀ? ਹੈ, ਮੈਥੋਂ ਰੋਟੀ ਰੂਟੀ ਨਹੀਂ ਬਣਦੀ, ਮੈਂ ਤਾਂ ਆਪ ਰੋਟੀ ਤੇ ਇੱਥੋਂ ਬਣਵਾਉਣੀ ਐ ਵੀਰ।
ਤੇ ਸਰਦਾਰਨੀ ਤੂੰ ਦੱਸ ਨਾ ਭਾਬੀ, ਜਿੰਨਾ ਘਰਾਂ ਦੇ ਆਪਾਂ ਕੰਮ ਕਰਦੇ ਆ, ਸਾਰੇ ਰੋਟੀ ਦਿੰਦੇ ਨੇ ਕਿ ਨਹੀਂ ਦਿੰਦੇ, ਦੱਸ।
ਇਹਨੇ ਤਾਂ ਰੱਜਣਾ ਹੀ ਨਹੀਂਗਾ, ਤੂੰ ਗਿਣੀ ਚੱਲੀ ਫੁਲਕੇ ਖਵਾਈ ਚੱਲੀ ਇਹਨੂੰ।
ਮੇਰੀ ਗੱਲ ਸੁਣ ਭਾਈ, ਮੈਂ ਤਾਂ ਦੇਖ ਝਾੜੂ ਪੋਚੇ ਤੇ ਵੀ ਲਾਉਣਾ ਹੈ, ਰੋਟੀ ਟੁੱਕ ਤੇ ਵੀ ਲਾਉਣਾ ਹੈਗਾ, ਤੇ ਮੈਂ ਕੱਪੜੇ ਲੀੜੇ ਵੀ ਧੋਣਾ ਹੈ। ਲਾ ਲਾ ਵੀ ਘਰ ਦਾ ਸਾਰਾ ਕੰਮ ਤੇਰੇ ਸਿਰ ਤੇ ਹੈ। ਰੋਟੀ ਭਾਵੇਂ ਤਿੰਨ ਵਾਰੀ ਖਾਈ ਆਪਦੀਆਂ ਲਾ ਕੇ, ਭਾਵੇਂ ਚਾਰ ਵਾਰੀ ਖਾਈ, ਮੈਨੂੰ ਉਹਦੀ ਕੋਈ ਤਕਲੀਫ ਨਹੀਂ ਹੈਗੀ। ਹੁਣ ਤੂੰ ਇਹ ਦੇਖ ਲਾ ਵੀ ਕੰਮ ਮੇਰੇ ਘਰੇ ਸਾਰਾ ਤੈਨੂੰ ਕਰਨਾ ਪਊ।
ਨਾ ਬੋਲ ਹੁਣ, ਕੈਂਚੀ ਵਾਂਗੂ ਚੱਲਦੀ ਸੀ ਨਾ ਤੇਰੀ ਜੀਭ, ਹੁਣ ਚਲਾ। ਹੀ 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 ਕੀ।
ਲੈ ਸਰਦਾਰਨੀ, ਇਹਨੂੰ ਤੇ ਇਹ ਲੱਗਦਾ ਕਿ ਮੈਂ ਜਵਾਬ ਦੇ ਦਿਆਂਗੀ, ਜਵਾਬ ਨਹੀਂ ਦੇਣ ਲੱਗੀ ਸਰਦਾਰਨੀ। ਸਵੇਰ ਤੋਂ ਲੈ ਕੇ ਨਾ ਸ਼ਾਮ ਤੱਕ ਐ ਕੰਮ ਨਿਬੇੜ ਜਾਗੀ ਮੈਂ ਤੇਰਾ, ਦੇਖੀ ਤੂੰ।
ਚੱਲ ਫਿਰ ਪੈਸੇ ਪੂਸੇ ਦੱਸ ਵੀ ਕਿੰਨੇ ਕੁ ਲਏਂਗੀ?
ਪੈਸੇ ਜਿੰਨੇ ਤੂੰ ਦੇਂਗੀ ਸਰਦਾਰਨੀ, ਓਨੇ ਹੀ ਲੈ ਲਾਂਗੀ।
ਪੈਸੇ ਮੇਰੀ ਗੱਲ ਸੁਣ, ਦੇਖ, 1000 ਰੁਪਈਆ ਤਾਂ ਦੇਊਂ ਕੱਪੜਿਆਂ ਦਾ, ਠੀਕ ਹੈ? 2000 ਦੇਊਂਗੀ ਭਾਈ ਮੈਂ ਰੋਟੀ ਟੁੱਕ ਦਾ, 1000 ਰੁਪਈਆ ਤੈਨੂੰ ਝਾੜੂ ਪੋਚੇ ਦਾ, 4000 ਰੁਪਈਏ ਚ ਗੱਲ ਨਿਬੇੜ।
ਚੱਲ ਕੋਈ ਨਾ ਸਰਦਾਰਨੀ, ਜੇ ਤੂੰ ਕਹਿੰਦੀ ਹੈ ਤਾਂ ਫਿਰ ਮੈਂ ਇੰਨੇ ਦੇ ਵਿੱਚ ਹੀ ਕੰਮ ਨਿਬੇੜ ਦਿੰਨੀ ਆ ਤੇਰਾ।
ਬਸ ਠੀਕ।
ਸਰਦਾਰਨੀ, ਮੈਂ 3500 ਤੇ ਹੀ ਕੰਮ ਕਰ ਦੂੰਗੀ ਤੇਰਾ ਸਾਰਾ।
ਲੈ ਕਿਉਂ, ਇਹ ਤਾਂ ਹੁਣ 3500 ਕਹਿੰਦੀ ਏ।
ਦੇਖ ਲੈ, ਹਾਂ 3500 ਤੇ ਕਰ ਦੂੰਗੀ, ਦੇਖੀ ਤੂੰ ਫਰਸ਼ਾਂ ਫਰਸ਼ਾਂ ਤੂੰ ਮੂੰਹ ਦੇਖਿਆ ਕਰੇਂਗੀ ਮੂੰਹ ਵਿੱਚ।
ਕੋਈ ਨਾ ਸਰਦਾਰਨੀ, ਤੂੰ ਐ ਕਰ, ਤੂੰ ਇਹਦੇ ਨਾਲ ਨਾ,
ਹਾਂ।
ਹਾਂ, ਸ਼ੀਸ਼ੇ ਦੀ ਲੋੜ ਨਹੀਂ ਪੈਣੀ ਤੈਨੂੰ।
ਤੂੰ ਐ ਕਰ, ਇਹਦੇ ਤੋਂ
ਅੱਛਾ।
3500 ਚ ਹੀ ਕੰਮ ਕਰਾ ਲੈ, ਤੇ ਜਦੋਂ ਇਹ ਡਿੱਗ ਡੁੱਗ ਗਈ ਨਾ ਤਾਂ ਫਿਰ ਤੂੰ ਹਸਪੀਟਲਾਂ ਦੇ ਵਿੱਚ ਚੱਕੀ ਫਿਰੀ ਇਹਨੂੰ। ਚੰਗਾ ਸਰਦਾਰਨੀ, ਮੈਂ ਤੇ ਚੱਲੀ ਆ, ਮੈਂ ਕੋਈ ਨਹੀਂ ਇੱਥੇ ਕੰਮ ਕਰਦੀ।
ਮੈਂ
ਤੇ ਜਦੋਂ ਤੈਨੂੰ ਮੇਰੀ ਲੋੜ ਪਏਗੀ ਨਾ, ਜਦੋਂ ਇਹ ਮਰ ਮੁੱਕ ਗਈ ਮੇਰੀ ਭਾਬੀ, ਫਿਰ ਮੈਨੂੰ ਬੁਲਾ ਲਈ ਤੂੰ।
ਲੈ, ਤੇ ਤਾਂ ਭਾਈ ਲੁਤਰੋ ਬਾਹਲੀ ਚੱਲਦੀ ਹੈਗੀ।
ਹੋਰ ਦੇਖ ਲਾ।
ਆਪਦੀ ਭਾਬੀ ਨੂੰ ਕੋਈ ਐ ਮਰ ਮੁੱਕ ਕੀ ਕਹਿੰਦਾ ਹੁੰਦਾ? ਕੁੜੇ, ਤੇਰਾ ਤਾਂ ਜਮੀ ਸਰਿਆ ਪਿਆ ਹੈਗਾ, ਤੈਨੂੰ ਤਾਂ ਸ਼ਰਮ ਹੀ ਹੈ ਨੀ ਗੀ। ਹੈ?
ਹਾਂ, ਹੁਣ ਕੱਢ ਲੈ ਦੰਦ ਜੇ।
ਮੈਂ
ਬੋਲਣ ਦੀ ਤਾਂ ਅਕਲ ਨਹੀਂ ਬੀਬੀ ਇਹਨੂੰ ਹੈ ਨਹੀਂ।
ਮੇਰੀ ਗੱਲ ਸੁਣ ਲੈ, ਜੇ ਮੇਰੇ ਕੋਲੇ ਕੰਮ ਕਰਨਾ ਨਾ ਫਿਰ ਤਾਂ ਚੱਜ ਨਾਲ ਰਹਿਣਾ ਪਊਗਾ। ਇੱਕ ਤਾਂ ਮੈਂ ਬਾਹਲਾ ਐ ਬਾਈ ਹੱਥ ਬੋਲਣ ਨਹੀਂ ਦੇਣਾ ਤੈਨੂੰ। ਇੱਕ ਜੇ ਬੋਲਣਾ ਭਾਈ ਅਗਲੇ ਨੂੰ ਜੀ ਕਹੋ ਤੇ ਜੀ ਕਹਾਓ। ਜੇ ਮੇਰੇ ਕੋਲੇ ਪੁੱਠਾ ਸਿੱਧਾ ਜਿਹਾ ਬੋਲੀਆਂ ਫਿਰ ਤਾਂ ਮੈਂ ਕੱਚੀ ਘੜੀ ਨਹੀਂ ਰੱਖਣਾ ਤੈਨੂੰ।
ਸਰਦਾਰਨੀ ਹੈ, ਮੈਂ ਤਾਂ ਜਮਾ ਨਹੀਂ ਬੋਲਦੀ ਆ, ਤੇ ਮੈਨੂੰ ਕੰਮ ਦੀ ਜ਼ਿਆਦਾ ਲੋੜ ਹੈ ਸਰਦਾਰਨੀ ਹੈ।
ਚੰਗਾ ਸਰਦਾਰਨੀ, ਇਹਨੂੰ ਤੂੰ ਰੱਖ ਲਈ ਤੇ ਇਹਦੇ ਤੇਰੇ ਕੰਮ ਦਾ ਵੀ ਪਤਾ ਲੱਗ ਜੂਗਾ।
ਲੈ ਨਾ, ਉਹ ਤਾਂ ਰੁੱਸ ਕੇ ਬਾਗੀ। ਮੇਰੀ ਗੱਲ ਸੁਣਨ ਵਾਲੇ ਰੋ ਨਾ ਆਏ, ਹਲੇ ਕੰਮ ਤੇ ਆਈ ਨਹੀਂ, ਪਹਿਲੇ ਦਿਨ ਹੀ ਆਏ ਰੋਣਾ ਸੂਰਤ ਮੂੰਹ ਬਣਾ ਲਿਆ।
ਹਾਂ।
ਮੇਰੇ ਕੋਲ ਤਾਂ ਜੇ ਆਉਣਾ ਹੈ ਹਸੂ ਹਸੂ ਕਰਦਾ ਚਿਹਰਾ ਹੋਵੇ ਤੇਰਾ, ਫੁੱਲ ਵਾਂਗੂ ਖਿੜੀ ਹੋਵੇਂ। ਮੈਂ ਤੈਨੂੰ ਦੱਸਾਂ, ਮੈਨੂੰ ਨਹੀਂ ਇਹੋ ਜਿਹੇ ਲੋਕ ਚੰਗੇ ਲੱਗਦੇ ਜਿਹੜੇ ਐਂ ਮੂੰਹ ਤੇ 12 ਜਿਹਦੇ ਵੱਜੇ ਰਹਿਣ।
ਕੋਈ ਨਾ ਸਰਦਾਰਨੀ, ਤੈਨੂੰ ਮੇਰਾ ਹੱਸਦਾ ਹੱਸਦਾ ਹਸੂ ਹਸੂ ਕਰਦਾ ਚਿਹਰਾ ਹੀ ਦੇਖੇਗਾ। ਤੂੰ ਇਹਦਾ ਚਾਹ ਬਣਾ ਕੇ ਲਿਆਵਾਂ ਤੇਰੇ ਵਾਸਤੇ? ਅੱਜ ਤੋਂ ਹੀ ਸ਼ੁਰੂ ਕਰ ਦਿੰਨੀ ਆ ਕੰਮ।
ਨਾ ਬਸ। ਨਹੀਂ, ਅੱਜ ਤੋਂ ਨਹੀਂ ਮੈਂ ਕੋਈ ਨਹੀਂ ਕੰਮ, ਅੱਜ ਤਾਂ ਹੁਣ ਮੈਂ ਸਾਰਾ ਨਿਮੇੜੀ ਬੈਠੀ ਆ, ਕੱਲ ਤੋਂ ਆ ਜੀ ਫਿਰ ਕੰਮ ਤੇ।
ਚੰਗਾ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ। ਨਾਲੇ ਇੱਕ ਗੱਲ ਹੋਰ, ਮੈਂ ਛੁੱਟੀਆਂ ਨਹੀਂ ਮਾਰਨ ਦੇਣੀਆਂ ਤੈਨੂੰ ਕਿਤੇ। ਇੱਕ ਦਿਨ ਕੰਮ ਤੇ ਆਖਿਆ ਹੁਣ ਅੱਜ ਮੈਂ ਉੱਥੇ ਮਾਸੀ ਕੋਲੇ ਜਾਣਾ, ਅੱਜ ਮੈਂ ਭੂਆ ਕੋਲੇ ਜਾਣਾ। ਪੂਰੇ ਮਹੀਨੇ ਦੇ 30 ਦੇ 30 ਦਿਨ ਆਉਣਾ ਪਊ। ਬਸ ਮਹੀਨੇ 'ਚ ਸਿਰਫ ਤੈਨੂੰ ਇੱਕ ਛੁੱਟੀ ਮਿਲੂ।
ਕੋਈ ਨਾ ਸਰਦਾਰਨੀ, ਤੂੰ ਉਹ ਵੀ ਨਾ ਦਈ ਮੈਨੂੰ ਛੁੱਟੀ।
ਹਾਂ ਚੱਲ ਕੋਈ ਨਹੀਂ, ਦੇਖਦੀ ਹਾਂ ਹੁਣ, ਅੱਜ ਤਾਂ ਬੜੀਆਂ ਫੜਾਂ ਮਾਰਦੀਆਂ।
ਚੰਗਾ,
ਹਾਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲੈ, ਦੇਖ ਲਾ, ਕੰਮ ਪਤਾ ਨਹੀਂ ਐ ਫੁਰਤੀ ਨਾਲ ਕਰੂਗੀ ਕਿ ਨਾ, ਬੋਲਣ 'ਚ ਤਾਂ ਬਥੇਰੀ ਚਰਪਰੀ ਐ। ਦੇਖ ਲਾ ਕਿੰਨੀ ਜ਼ਬਾਨ ਚੱਲਦੀ ਆ। ਦੇਖ ਲਾ ਉਹਦੀ ਭਰਜਾਈ ਨੂੰ ਵਿਚਾਰੀ ਨੂੰ ਕਿਵੇਂ ਬੋਲ ਬੋਲ ਕੇ ਉਹ ਤਾਂ ਪਹਿਲਾਂ ਹੀ ਭਜਾਤੀ। ਚੱਲ ਦੇਖਦੇ ਆ ਕੱਲ ਨੂੰ ਕੀ ਰੰਗ ਲਾਊਗੀ।
ਚਾਚੀ, ਚਾਚੀ, ਚਾਚੀ,
ਨਹੀਂ ਆ ਜਾ ਜੀਤਾ, ਤੂੰ ਤਾਂ ਦਿਮਾਗ ਖਾ ਲਿਆ ਮੇਰਾ।
ਚਾਚੀ, ਅੱਜ ਤਾਂ ਮੈਨੂੰ ਨਵੇਂ ਕੰਮ ਦੀ ਦੱਸ ਪਈ ਏ, ਤੇ ਅੱਜ ਨਾ ਮੇਰੀ ਭਾਬੀ ਪਹਿਲਾਂ ਚੱਲੀ ਸੀ ਉਸ ਕੰਮ ਦੇ ਉੱਤੇ, ਤੇ ਪਹਿਲਾਂ ਮੈਂ ਹੀ ਜਾ ਆਈ।
ਨਹੀਂ ਤੂੰ ਤਾਂ ਬਾਹਲੀ ਬੋਲਦੀ ਆ ਜੀਤਾ, ਜੇ ਇੰਨਾ ਬੋਲੇਂਗੇ ਤੈਨੂੰ ਕਿਸੇ ਨੇ ਕੰਮ ਤੇ ਵੀ ਨਹੀਂ ਰੱਖਣਾ।
ਲੈ ਦੱਸ ਚਾਚੀ, ਤੇਰੀ ਤੇ ਜ਼ਬਾਨ ਹੀ ਕਾਲੀ ਏ। ਪਹਿਲਾਂ ਵੀ ਇੱਕ ਕੰਮ ਤੋਂ ਤੂੰ ਮੈਨੂੰ ਐਂ ਹੀ ਹਟਾ ਦਿੱਤਾ ਏ। ਦੱਸ।
ਮੈਂ ਕਿ ਹਟਾ ਤਾ, ਤੇਰੀ ਲੂਤਰੂਈ ਵਾਲੀ ਚੱਲਦੀ ਆ।
ਨਾਲੇ ਹੱਸੀ ਜਾਂਦੀ, ਨਾਲੇ ਮੇਰੇ ਨਾਲ ਮਜ਼ਾਕ ਕਰੀ ਜਾਂਦੀ ਏ।
ਹੂੰ
ਚਾਚੀ, ਮੇਰੀ ਲੁੱਤਰੋਂ ਨਹੀਂ ਚੱਲਦੀ, ਮੈਂ ਸੱਚਾਈ ਬੋਲਦੀ ਆ। ਸਾਰੇ ਪਿੰਡ ਦੀਆਂ ਗੱਲਾਂ ਇਕੱਠੀਆਂ ਕਰ ਲੈਂਦੀ ਆ ਤੇ ਉਦੋਂ ਬਾਅਦ ਜਿਹੜੀ ਮੈਨੂੰ ਮਿਲਦੀ ਉਹਨੂੰ ਮੈਂ ਦੱਸ ਛੱਡਦੀ ਆ।
ਹੂੰ ਘੱਟ ਛੱਡਿਆ ਕਰ, ਘੱਟ ਬੋਲਿਆ ਕਰ।
ਚਾਚੀ, ਮੇਰੀ ਗੱਲ ਸੁਣ, ਪਰਲੇ ਪਿੰਡ ਦੀ ਗੱਲ ਸੁਣਾਵਾਂ ਇੱਕ?
ਹੂੰ
ਤੈਨੂੰ ਪਤਾ ਨਾ ਦੀ ਕੁੜੀ ਭੱਜ ਗਈ।
ਬਸ ਆਹੇ ਜਿਹੀ ਗੱਲਾਂ 'ਤੇ ਧਿਆਨ ਰੱਖਿਆ ਕਰ, ਹੋਰ ਨਾ ਕੋਈ ਚੱਜ ਦਾ ਕੰਮ ਸਿੱਖੀ।
ਲੈ, ਤੇਰੇ ਨਾਲ ਤਾਂ ਸਰਦਾਰਨੀ ਚੰਗੀ ਏ ਫਿਰ।
ਹੂੰ ਹੂੰ
ਜਦੋਂ ਉਹਦੇ ਕੋਲ ਜਾਨੀ ਆ ਨਾ, ਮੇਰੀਆਂ ਗੱਲਾਂ ਸਾਰੀਆਂ ਸੁਣਦੀ ਏ ਪਿਆਰ ਨਾਲ, ਤੇਰੇ ਵਾਂਗੂ ਨਹੀਂ ਦੋ ਚਾਰ ਟੌਂਟ ਮਾਰ ਦਿੰਦੀ ਏ ਮੈਨੂੰ।
ਹੂੰ
ਚਾਚੀ, ਕੀ ਬਣਾਏਂਗੀ ਅੱਜ?
ਚੌਲੇ ਬਣਾਉਂਗੀ ਅੱਜ, ਸਬਜ਼ੀ ਚੌਲਿਆਂ ਦੀ।
ਅੱਜ ਵੀ ਮੇਰੀ ਰੋਟੀ ਤੇਰੇ ਵੱਲ ਹੀ ਹੈ, ਠੀਕ ਹੈ?
ਠੀਕ ਆ, ਠੀਕ ਆ, ਖਾ ਲਈ।
ਹਾਂ।
ਬਸ ਬਸ, ਜਿੱਥੇ ਕੰਮ ਮਿਲ ਜੇ ਮਾੜਾ ਜਿਹਾ ਘੱਟ ਬੋਲੇ, ਫਿਰ ਅਗਲਾ ਉਹ ਯਕੀਨ ਉਹ ਕਰਦਾ ਹੁੰਦਾ। ਅਗਲਾ ਕਹਿੰਦਾ ਘੱਟ ਬੋਲਦੀ ਹੈ ਕੁੜੀ। ਹਾਂ।
ਨਹੀਂ, ਜੇ ਕੁੜੀ ਘੱਟ ਬੋਲਦੀ ਨਾ, ਅਗਲਾ ਕੰਮ ਤੇ ਨਹੀਂ ਰੱਖਦਾ, ਕਿਤੇ ਟੁੰਨਾ ਮੁੰਨਾ ਬੋਲ ਦਿੰਦੀ ਏ। ਉਹ ਸਰਦਾਰਨੀ ਵੀ ਐਂ ਬੋਲਦੀ ਸੀ ਮੈਨੂੰ। ਫਿਰ ਇਸੇ ਕਰਕੇ ਮੈਂ ਆਪਣੀ ਥੋੜੀ ਜੀ ਧਿਆਨ ਨਾਲ ਹੀ ਬੋਲਦੀ ਆ, ਕੱਲੀ ਕੱਲੀ ਗੱਲ ਦਾ ਧਿਆਨ ਰੱਖਦੀ ਆ, ਤਾਂ ਹੀ ਤਾਂ ਮੈਨੂੰ ਹਰ ਇੱਕ ਰੱਖ ਲੈਂਦਾ ਕੰਮ ਤੇ।
ਚੱਲ ਠੀਕ ਆ।
ਲੈ ਚਾਚੀ, ਮੈਂ ਕਰਾਵਾਂ?
ਬਸ ਕੋਈ ਨਾ, ਚੌਲ ਤਾਂ।
ਤੇ ਚਾਚੀ ਹੋ ਗਏ? ਲੈ ਥੋੜੇ ਜਿਹੇ ਮੈਂ ਕਰ ਦਿੰਦੀ ਆ।
ਨਹੀਂ, ਬਸ ਕਰ। ਨਹੀਂ ਤੂੰ ਤਾਂ ਮੇਰੇ ਜਿਹੜੇ ਚਾਰ ਚੌਲੇ ਸੀ ਇਹ ਵੀ ਖਣਿਆ ਤੇ ਕੀ ਤੂੰ ਕੰਮ ਦਾ ਲੱਲਰ ਲਾਵੇਂਗੀ? ਬਸ ਕਰ।
ਲੈ ਚਾਚੀ, ਤੂੰ ਤਾਂ ਐਂ ਸੁਣਾਈ ਜਾਨੀ ਏ। ਉਹ ਸਰਦਾਰਨੀ ਦਾ ਸਾਰਾ ਕੰਮ ਮੈਂ ਕਰਕੇ ਆਉਂਦੀ ਆਂ, ਅਗਲੀ ਨੇ ਕਦੇ ਨਹੀਂ ਕਿਹਾ ਮੈਨੂੰ।
ਆਈ ਸੁਣਾ। ਹਾਂ, ਕਰ ਕਿਉਂ ਨਹੀਂ ਤੂੰ ਤਾਂ ਲੂਸ ਲੂਸ ਕਰਦੀ ਉਹ ਕਰੀ ਜਾਂਦੀ ਐ। ਕੰਮ ਹੁੰਦੇ ਹੁੰਦੇ ਨੇ। ਜੇ ਆ ਚੌਲ ਇੱਧਰ ਤਾਂ ਹੋ ਜਾਣੀ ਆ, ਉਧਰ ਗੋਹੇ ਕੂੜੇ ਬੰਨੀ ਹੋਇਆ ਕਰ, ਉਹ ਕਰਾ ਕੇ ਕਹੇਗਾ ਚਾਚੀ ਚੱਲ ਕਰਾਵਾਂ।
ਲੈ ਫੜ। ਹਾਂ, ਮੇਰੇ ਕੋਮਲ ਕੋਮਲ ਹੱਥ ਨਾ ਗੋਹੇ ਕੂੜੇ ਵਾਸਤੇ ਨਹੀਂ ਹੈਗੇ ਚਾਚੀ, ਦੱਸਾਂ ਤੈਨੂੰ ਮੈਂ।
ਹਾਂ, ਲੈ ਬਸ ਕਰ ਨਾ, ਕੋਮਲ ਹੱਥਾਂ ਨੂੰ ਇਹਨਾਂ ਨੂੰ ਆਈ ਰੱਖੀ, ਕੋਮਲਾਂ ਨੂੰ, ਚੰਗਾ।
ਲੈ ਚਾਚੀ, ਤੂੰ ਤਾਂ ਮੈਨੂੰ ਹਸਾ ਦਿੰਨੀ ਏ। ਚਲ ਠੀਕ ਹੈ, ਮੈਂ ਚੱਲੀ ਆ, ਅੱਜ ਤੋਂ ਬਾਅਦ ਨਹੀਂ ਮੈਂ ਤੇਰੇ ਕੋਲ ਆਉਂਦੀ।
ਨਾ। ਨਾ, ਬਸ ਕਰ। ਪਰ ਤੂੰ ਆ ਚੌਲੇ ਦੇਖ ਲੈ, ਆਹ ਕਰਾਉਂਦੀ ਸੀ, ਇਹ ਅੱਧੇ ਖਣਿਆ ਕੇ ਤੁਰ ਗਈ। ਕੰਮ ਸ਼ਾਂਤੀ ਨਾਲ ਕੰਮ ਕਰੀਦੇ ਹੁੰਦੇ ਨੇ, ਤੇਰੇ ਵਾਂਗੂ ਨੇ ਲੁਸ ਲੁਸ ਕਰਦੇ ਹੁੰਦੇ।
ਅੱਛਾ ਚਾਚੀ, ਤੈਨੂੰ ਵੀ ਪਤਾ ਸ਼ਾਂਤੀ ਵੀ ਭੱਜ ਗਈ ਸੀਗੀ?
ਹਾਂ, ਲੈ, ਤੂੰ ਤਾਂ ਭੱਜਣ ਭਜਾਉਣ ਦੀਆਂ ਗੱਲਾਂ 'ਚ ਧਿਆਨ ਰੱਖਿਆ ਕਰ, ਚੰਗਾ।
ਤੂੰ ਆਪ ਹੀ ਤੇ ਕਹਿ ਸ਼ਾਂਤੀ ਵਾਂਗੂ ਕਰੀਦੇ ਨੇ। ਸ਼ਾਂਤੀ ਵਾਂਗੂ ਕੰਮ ਨਹੀਂ ਮੈਂ ਕਰਦੀ ਹੈਗੀ।
ਹਾਂ।
ਸ਼ਾਂਤੀ ਤਾਂ ਭੱਜ ਗਈ ਸੀਗੀ। ਜੇ ਮੈਂ ਸ਼ਾਂਤੀ ਵਾਂਗੂ ਕਰਨ ਲੱਗੀ ਤੇ ਕੱਲ ਨੂੰ ਮੈਨੂੰ ਵੀ ਕਹਿਣਗੇ ਵੀ ਭੱਜ ਗਈ।
ਨਾ ਸ਼ਾਂਤ ਬਸ ਕਰ, ਤੂੰ ਤਾਂ ਐ ਇਹੋ ਜਿਹੇ ਧਿਆਨ ਨਾ ਰੱਖਿਆ ਕਰ ਇਹੋ ਜਿਹੇ ਕੰਮਾਂ 'ਚ, ਰਹਿਣ ਦੇ।
ਨਾ ਚਾਚੀ, ਮੈਂ ਨਹੀਂ ਤੇਰੇ ਨਾਲ ਬੋਲਦੀ। ਚੱਲ ਠੀਕ ਹੈ, ਸ਼ਾਮ ਦੀ ਚਾਹ ਬਣਾ ਲਈ।
ਹਾਂ। ਓਹੋ, ਇਹ ਕੁੜੀ ਕੀ ਆ, ਤੂਫਾਨ ਆ। ਜਦੋਂ ਗੋਹੇ ਕੂੜੇ ਨੂੰ ਕਹਤਾ ਉਦੋਂ ਭੱਜ ਲਈ। ਆ ਜਿਹੜੇ ਚਾਰ ਚੌਲੇ ਸੀ ਉਹ ਖੜਿਆ ਕੇ ਉੱਡ ਗਈ ਮੇਰੇ। ਕੀ ਇਹ ਲੱਲਰ ਲਾਊਗੀ।
ਲੈ, ਗੁਲਾਬੋ ਦਾ ਫੋਨ ਆ ਗਿਆ। ਅੱਜ ਤੇ ਗੁਲਾਬੋ ਨੂੰ ਮਚਾ ਦੇਣਾ ਮੈਂ ਗੱਲ ਕਰ ਕਰਕੇ। ਦੱਸਣੀਆਂ ਨੇ ਇਹਨੂੰ ਅੱਜ ਆਪਣੀਆਂ ਤਨਖਾਹਾਂ ਕਿੰਨੀਆਂ ਨੇ। ਹੈਲੋ ਗੁਲਾਬੋ, ਕਿਵੇਂ ਆ? ਮੈਂ ਤੇ ਬਹੁਤ ਵਧੀਆ। ਤੈਨੂੰ ਪਤਾ ਹੈ, ਇੱਕ ਗੱਲ ਦੱਸਾਂ ਤੈਨੂੰ ਮੈਂ, ਮੈਨੂੰ ਇੱਥੇ ਨਾ 15 ਘਰਾਂ ਦਾ ਕੰਮ ਮਿਲਦਾ, 15 ਘਰਾਂ ਦਾ ਕੰਮ। ਤੂੰ ਦੱਸ ਤੈਨੂੰ ਕਿੰਨਾ ਕੰਮ ਮਿਲਦਾ? ਜਾ ਪਰਾਂ, ਤੈਨੂੰ ਸਿਰਫ 2 ਘਰਾਂ ਦਾ ਕੰਮ ਮਿਲਦਾ। ਮੇਰੀ ਪਤਾ ਕਿੰਨੇ ਹਜ਼ਾਰ ਤਨਖਾਹ ਹੋ ਗਈ ਏ? ਮੇਰੀ ਹੋ ਗਈ ਪੂਰੇ 10,000 ਤਨਖਾਹ। ਇੱਕ ਦੇ ਨਾਲ ਨਾ ਪਿੱਛੇ 1 2 3 4 ਜ਼ੀਰੋਆਂ ਲੱਗਦੀਆਂ ਨੇ ਇੱਕ ਦੇ ਨਾਲ ਪਿੱਛੇ। ਓਹ ਅੱਛਾ, ਹਾਂ, ਤੈਨੂੰ ਕੰਮ ਹੀ ਨਹੀਂ ਮਿਲਦਾ ਕਿਤੇ। ਤੂੰ ਇੱਥੇ ਸਾਡੇ ਪਿੰਡ ਆ ਜਾ, ਤੈਨੂੰ ਇੱਥੇ ਕੰਮ ਵਾਧੂ ਦਵਾ ਦਿਆਂਗੀ ਮੈਂ। ਆਏ ਆਏ ਹਾਏ।
ਨਾ ਹੁਣ ਕੀ ਹੋ ਗਿਆ? ਸੱਪ ਸੁੰਘ ਗਿਆ ਤੈਨੂੰ?
ਗੁਲਾਬੋ, ਮੈਂ ਤੈਨੂੰ ਬਾਅਦ ਚ ਗੱਲ ਕਰਦੀ ਆ, ਮੇਰੇ ਨਾ ਲੱਕ 'ਚ ਪੀੜ ਉੱਠਣ ਲੱਗ ਗਈ ਏ।
8 ਵੱਜਣ ਵਾਲੇ ਆ, ਕੰਮ ਤੇ ਨਹੀਂ ਜਾਣਾ?
ਭਾਬੀ, 8 ਵੱਜਣ ਵਾਲੇ ਆ?
ਹਾਂ, ਤੈਨੂੰ ਪਤਾ ਨਹੀਂ ਗਾ, ਫੋਨ ਤੇਰੇ ਹੱਥ 'ਚ ਆ।
ਅੱਛਾ ਭਾਬੀ, ਮੈਂ ਇਹ ਕਹਿੰਦੀ ਸੀ ਅੱਜ ਮੇਰੇ ਲੱਕ 'ਚ ਨਾ ਬਾਹਲੀ ਪੀੜ ਉੱਠੀ ਜਾਂਦੀ ਹੈ, ਜਾਂ ਅੱਜ ਤੂੰ ਕੰਮ ਤੇ ਜਾਇਆ।
ਨਾ ਮੈਂ ਕਿਉਂ ਜਾਵਾਂ? ਸਰਦਾਰਨੀ ਕੋਲੇ ਤਾਂ ਤੂੰ ਬੜੀਆਂ ਗੱਲਾਂ ਮਾਰਦੀ ਸੀਗੀ, ਮੈਂ ਐਂ ਕਰ ਲੈਨੀ, ਮੈਂ ਐਂ ਕਰ ਲੈਨੀ ਆ। ਨਾ ਗਲੀਆਂ 'ਚ ਲੱਕ ਘੱਟ ਮਟਕਾ ਲਿਆ ਕਰ।
ਭਾਬੀ ਦੇਖ, ਚੱਲ ਮੈਂ ਚੱਲ ਜਾਨੀ ਆ, ਜੇ ਤਾਂ ਤੂੰ ਅੱਜ ਸ਼ਾਹੀ ਪਨੀਰ ਖਾਣਾ ਹੈ ਤੇ ਜਾ, ਨਹੀਂ ਤੇ ਫਿਰ ਚੱਲ ਕੋਈ ਨਾ, ਮੈਂ ਹੀ ਚੱਲਦੀ ਆ ਫਿਰ।
ਚੱਲ ਠੀਕ ਆ, ਚਲੀ ਜਾਨੀ ਆ ਮੈਂ। ਅੱਜ ਦਾ ਦਿਨ ਹੀ ਜਾਊਂਗੀ ਪਰ।
ਅੱਛਾ ਠੀਕ ਹੈ।
ਹਾਂ, ਆਪਦੀ ਆ ਲੱਕ ਲੁੱਕ ਜਾਂ ਠੀਕ ਕਰ ਲੈ।
ਆਏ ਆ ਇੱਕ ਵੀ ਇਹ ਵੀ ਤਾਂ ਮੇਰੀਆਂ ਗੱਲਾਂ ਪਿੱਛੇ ਬਾਹਲਾ ਲੱਗ ਜਾਂਦੀ ਏ। ਚੱਲ ਫਿਰ ਹੁਣ ਮੈਂ ਅੱਜ ਉਹਨੂੰ ਫੋਨ ਲਾਉਣੀ ਆ, ਅੰਬਰਾਂ ਦੇ ਤਾਰੇ ਨੂੰ। ਮਿਲ ਗਿਆ ਅੱਜ ਤਾਂ ਕੰਮ, ਅੱਜ ਤਾਂ ਚਾਹ ਹੀ ਬਾਹਲੀ ਸਵਾਦ ਬਣਾਈ ਸੀ ਸਰਦਾਰਨੀ ਨੇ। ਭਾਬੀ ਦਰਵਾਜ਼ਾ ਖੋਲ ਛੇਤੀ, ਬਾਹਲੀ ਨੀਂਦ ਆਈ ਹੈ।
ਮੈਂ ਨਹੀਂ ਖੋਲਦੀ ਖੋਲਦੀ ਤੈਨੂੰ ਦਰਵਾਜ਼ਾ, ਆਪਦਾ ਬਾਹਰ ਹੀ ਰਹਿ।
ਲੈ ਭਾਬੀ ਗੁੱਸਾ ਕਰੀ ਜਾਨੀ ਏ ਤੂੰ ਤੇ। ਮੈਂ ਤੇ ਉੱਥੇ ਤਾਂ ਕਰਕੇ ਕਹਿੰਦੀ ਸੀ ਭਾਬੀ ਕਿ ਜੇ ਉਹ ਤੈਨੂੰ ਰੱਖ ਲੈਂਦੀ ਨਾ ਕੰਮ ਤੇ, ਫਿਰ ਪਤਾ ਕੀ ਹੋਣਾ ਸੀ, ਫਿਰ ਤਨਖਾਹ ਘੱਟ ਮਿਲਣੀ ਸੀ ਤੈਨੂੰ। ਉਹਨੇ ਦੇਖ ਲਿਆ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਕਿ ਦੇਸੀ ਘਿਓ ਖਾ ਲਿਆ ਕਰ, ਪਰ ਤੂੰ ਤਾਂ ਦੇਸੀ ਘਿਓ ਨੂੰ ਮੂੰਹ ਨਹੀਂ ਲਾਂਦੀ। ਚੱਲ ਦਰਵਾਜ਼ਾ ਖੋਲਤਾ।
ਹਾਂ, ਖੋਲ ਤਾਂ, ਵੜ ਤਾਂ ਸਹੀ ਅੰਦਰ।
ਭਾਬੀ ਮੈਂ ਤੈਨੂੰ ਫਿਰ ਇੱਕ ਗੱਲ ਦੱਸਾਂਗੀ, ਪਿੰਡ ਦੀ ਬਾਹਲੀ ਕਰਾਰੀ ਗੱਲ ਆ, ਸੁਣਨੀ ਹੈ?
ਨਹੀਂ, ਮੈਂ ਨਹੀਂ ਸੁਣਦੀ ਤੇਰੇ ਕੋਲ ਵੀ ਆਲਤੂ ਫਾਲਤੂ ਦੀਆਂ ਗੱਲਾਂ ਨਾ। ਮੈਂ ਨਾਲੇ ਦੇਖੂੰਗੀ ਤੂੰ ਕਿੰਨੇ ਕੁ ਘਰਾਂ ਦਾ ਕੰਮ ਕਰਦੀ ਆ।
ਭਾਬੀ ਇੱਕ ਵਾਰੀ ਮੇਰੀ ਗੱਲ ਸੁਣ, ਤੈਨੂੰ ਐ ਲੱਗੇਗਾ ਕਿ ਇੰਨੀ ਮਜ਼ੇਦਾਰ ਗੱਲ ਪਹਿਲਾਂ ਕਿੱਥੇ ਸੀ।
ਤੂੰ ਹੁਰਲ ਹੁਰਲ ਕਰਦੀ ਫਿਰ ਗਲੀਆਂ ਦੇ ਵਿੱਚ।
ਭਾਬੀ ਮੇਰੀ ਗੱਲ ਤੇ ਸੁਣ, ਤੈਨੂੰ ਮੈਂ ਦੱਸਦੀ ਆ। ਦਰਵਾਜ਼ਾ ਬੰਦ ਕਰ। ਇੱਧਰ ਆ ਭਾਬੀ, ਤੈਨੂੰ ਤਾਂ ਐ ਲੱਗਦਾ ਕਿ ਮੈਂ ਤੇਰੀ ਦੁਸ਼ਮਣ ਆ।
ਕਿਵੇਂ ਖਿੱਚੀ ਜਾਂਦੀ ਆ।
ਗੱਲ ਸੁਣ ਪਹਿਲਾਂ ਮੇਰੀ ਪੂਰੇ ਸਵਾਦ ਨਾਲ, ਤੈਨੂੰ ਸਾਰੇ ਪਿੰਡ ਦੀ ਖਬਰ ਸੁਣਾਨੀ ਆ, ਰੁਕ।
ਸੁਣਾ ਸੁਣਾ ਸੁਣਾ।
ਸੁਣ, ਤੂੰ ਮੇਰੀ ਗੱਲ ਦਾ ਕਰਦੀ ਸੀ ਨਾ ਗੁੱਸਾ, ਤੇ ਜੇ ਉਹ ਕਿਤੇ ਤੈਨੂੰ ਰੱਖ ਲੈਂਦੀ, ਤੈਨੂੰ ਪਤਾ ਭਾਬੀ ਤੇਰਾ ਕਦੇ ਬੀਪੀ ਵੱਧਦਾ ਹੈ ਤੇ ਕਦੇ ਘਟਦਾ ਹੈ, ਤੇ ਜੇ ਉੱਥੇ ਤੂੰ ਲੱਗ ਜਾਂਦੀ ਨਾ, ਉਹਨੇ ਪਤਾ ਕੀ ਕਰਨਾ ਸੀ, ਉਹਨੇ ਤੈਨੂੰ 2 ਦਿਨਾਂ ਚ ਘਰੋਂ ਬਾਹਰ ਕੱਢ ਦੇਣਾ ਸੀ।
ਹਾਂ। ਹੂੰ।
ਸੁਣ, ਸਵੇਰੇ ਉਹ ਬਣਾਉਂਦੀ ਹੈ ਪਕੌੜੇ, ਦੁਪਹਿਰੇ ਉਹ ਬਣਾਉਂਦੀ ਹੈ ਸ਼ਾਹੀ ਪਨੀਰ, ਤੇ ਰਾਤ ਨੂੰ ਬਣਾਉਂਦੀ ਹੈ ਮੁਰਗਾ।
ਅੱਛਾ, ਲੈ ਸੱਚੀ?
ਤੇ ਹੋਰ ਭਾਬੀ,
ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਇਹ ਗੱਲ? ਤੂੰ ਮੈਨੂੰ ਪਹਿਲਾਂ ਦੱਸਦੀ।
ਭਾਬੀ ਤੂੰ ਮੈਨੂੰ ਬੋਲਣ ਦਾ ਮੌਕਾ ਹੀ ਕਿੱਥੇ ਦਿੱਤਾ? ਨਾ ਦੱਸ ਨਾ, ਤੈਨੂੰ ਮੈਂ ਸਰਦਾਰਨੀ ਦੇ ਕੋਲ ਦੱਸਦੀ ਪਈ ਹੈ, ਮੁਰਗਾ ਬਣਾਉਂਦੀ ਹੈ, ਮਟਰ ਪਨੀਰ ਬਣਾਉਂਦੀ ਹੈ, ਕਿ ਸਵੇਰੇ ਪਕੌੜੇ ਬਣਾਉਂਦੀ ਹੈ, ਦੱਸ ਮੈਨੂੰ।
ਅੱਜ ਕੀ ਬਣਾਇਆ?
ਅੱਜ ਉਹਨੇ ਬਣਾਇਆ ਸੀ ਮਟਨ।
ਮਟਨ?
ਹਾਂ
ਤੇ ਮੇਰੇ ਵਾਸਤੇ ਨਹੀਂ ਲਿਆਈ?
ਭਾਬੀ, ਜੇ ਪਹਿਲੇ ਦਿਨ ਹੀ ਡੋਲੂ ਭਰ ਲਿਆਵਾਂਗੀ ਨਾ, ਤੈਨੂੰ ਦੂਜੇ ਦਿਨ ਆਪਾਂ ਨੂੰ ਕੰਮ ਤੇ ਨਹੀਂ ਬੁਲਾਉਣਾ, ਤੈਨੂੰ ਮੈਂ ਦੱਸਾਂ।
ਫਿਰ ਹੁਣ ਕੀ?
ਬੋਲ ਸ਼ਾਬਾਸ਼ ਦੇ।
ਸ਼ਾਬਾਸ਼ ਸ਼ਾਬਾਸ਼।
ਤੂੰ ਤੇ ਐਂ ਗੁੱਸਾ ਕਰ ਲੈਣੀ ਜਿਵੇਂ ਜਿਵੇਂ ਤੂੰ ਹੈ ਨਾ, ਇੰਨੀ ਪਿਆਰੀ ਭਾਬੀ ਕਿਸੇ ਦੀ ਹੈ ਵੀ ਨਹੀਂ, ਦੱਸ ਤੈਨੂੰ ਮੈਂ ਦੱਸਾਂ। ਅੱਛਾ ਮੇਰੀ ਗੱਲ ਸੁਣ
ਤੇ ਨਾਲੇ ਮੇਰੀ ਗੱਲ ਸੁਣ ਲੈ, ਘੱਟ ਬੋਲਣਾ ਉੱਥੇ, ਮੈਨੂੰ ਲਾਂਭਾ ਨਹੀਂ ਆਉਣਾ ਚਾਹੀਦਾ।
ਭਾਬੀ, ਉਹ ਆਪੇ ਨਾ ਸਵਾਦ ਸਰਵਾਦ ਲਾਣੇ ਸਰਦਾਰਨੀਆਂ ਸਾਰੀਆਂ, ਜਦ ਤੱਕ ਇਹਨਾਂ ਨੂੰ ਪਿੰਡ ਦੀ ਕੋਈ ਗੱਲ ਨਾ ਨਾ ਸੁਣਾਦਾ, ਇਹਨਾਂ ਦੇ ਵੀ ਕਾਲਜੇ 'ਚ ਨਾ ਖੋ ਪੈਂਦੀ ਰਹਿੰਦੀ ਏ, ਤੈਨੂੰ ਮੈਂ ਦੱਸਾਂ। ਚੱਲ ਹੁਣ ਚਾਹ ਬਣਾ।
ਉਹ ਨਾ ਤੇਰੀ ਗੱਲ ਇਧਰੋਂ ਉਧਰ ਤੇ ਉਧਰੋਂ ਇੱਧਰ ਕਰ ਦੇਣਗੀਆਂ, ਫਿਰ ਫਿਰਦੀ ਰਹੀ।
ਭਾਬੀ ਮੇਰੇ ਕਿਹੜਾ ਕੀ ਜਵਾਕ ਰੋਂਦੇ ਨੇ, ਮੈਂ ਤਾਂ ਛੜੀ ਛੜਾਂਗਾ, 2-3 ਸਾਲਾਂ ਨੂੰ ਮੇਰਾ ਕਿਤੇ ਵਿਆਹ ਹੋਣਾ, ਉਹਨੇ ਟਾਈਮ ਤੱਕ ਤਾਂ ਮੈਂ ਕਿੰਨਾ ਪੈਸਾ ਜੋੜ ਲੈਣਾ ਆਪਣਾ, ਦੇਖੀ ਤੂੰ।
ਚੱਲ ਠੀਕ ਆ।
ਚੱਲ ਭਾਬੀ ਹੁਣ ਐ ਕਰ, ਗੁੜ ਵਾਲੀ ਚਾਹ ਬਣਾ, ਮੈਂ ਥੱਕ ਗਈ ਅੱਜ ਤਾਂ ਸੱਚੀ ਕੰਮ ਕਰ ਕਰਕੇ। ਹਾਂ, ਉਹਨੇ ਮੈਨੂੰ ਸਿਰਫ 500 ਰੁਪਏ ਦਿੱਤਾ ਹੈ ਤੇ ਨਾਲੇ ਹਾਂ ਮੇਰੇ ਕੋਲ 4-4 ਹਜ਼ਾਰ ਤਨਖਾਹ ਨਹੀਂ ਹੈਗੀ, ਮੇਰੀ ਸਿਰਫ 2500 ਰੁਪਏ ਤਨਖਾਹ ਹੈ, ਉਹ ਅੱਧੇ ਖਾਣੇ ਦੇ ਕੱਟ ਲਏਗੀ ਪੈਸੇ।
ਹਾਂ, ਨਾ ਖਾਣੇ ਦੇ ਇੰਨੇ ਪੈਸੇ ਕੱਟੂਗੀ ਉਹ?
ਹੋਰ ਕੀ ਭਾਬੀ, ਉਹਨੇ ਕਿਹਾ ਮੈਨੂੰ ਕਿ ਖਾਣੇ ਦੇ ਇੰਨੇ ਪੈਸੇ ਕੱਟਾਂਗੀ। ਚੱਲ ਚਾਹ ਬਣਾ ਲਿਆ ਕਿ ਮੈਂ ਥੱਕ ਗਈ ਹਾਂ।
ਹਾਂ, ਬਾਕੀ ਤਾਂ ਤੇਰੇ ਤਾਂ ਪੱਲੇ ਪੈ ਗਿਆ ਕੁਛ ਉਹੀ। ਫਿਰ ਤੂੰ ਆਹ ਹਾਰ ਸ਼ਿੰਗਾਰ ਲਾ ਲਈ, ਸੂਟ ਲੈ ਲਈ ਕੁਛ, ਆਹ ਹੱਥਾਂ ਨਹੁੰ ਬਣਾ ਲਏ, ਇਹ ਬਣਾ ਲਿਆ, ਉਹ ਬਣਾ ਲਿਆ।
ਭਾਬੀ ਜੇ ਸੂਟ ਨਾ ਨਾ ਪਾ ਕੇ ਜਾਵਾਂ, ਅਗਲੀ ਨੇ ਨਾ ਕਹਿਣਾ ਜਾ ਇਹ ਪਰਾਂ, ਤੂੰ ਤਾਂ ਗੰਧੀਲੀ ਹੈ, ਤੈਨੂੰ ਕੌਣ ਰੱਖਦਾ ਇਸ ਘਰ ਦੇ ਵਿੱਚ? ਅਗਲੀ ਨੇ ਐਵੇਂ ਕਹਿ ਦੇਣਾ, ਫਿਰ ਕਿਸੇ ਨੂੰ ਕੰਮ ਤੇ ਨਹੀਂ ਰੱਖਣਾ ਤੈਨੂੰ ਮੈਂ ਤਾਂ, ਤੂੰ ਤੇ ਪਹਿਲਾਂ ਹੀ ਛਿਪਕਲੀ ਜਿਹੀ ਹੈ, ਤੈਨੂੰ ਕੌਣ ਰੱਖੇਗਾ ਕੰਮ ਤੇ, ਦੱਸ ਮੈਨੂੰ।
ਛਿਪਕਲੀ ਕੰਮ ਮੈਂ ਪਤਾ ਕਿਵੇਂ ਕਰਦੀ ਹੈਗੀ? ਤੂੰ ਓਨਾ ਕੰਮ ਤਾਂ ਇੱਥੋਂ ਨਹੀਂ ਹੁੰਦਾ ਜਿੰਨਾ ਮੈਂ ਕਰ ਲੈਨੀ ਆ। ਗੱਲਾਂ ਕਰਦੀ ਐ।
ਸੱਚਾਈ ਤਾਂ ਮੂੰਹ ਚੋਂ ਨਿਕਲ ਜਾਂਦੀ, ਤੈਨੂੰ ਮੈਂ ਕੀ ਦੱਸਾਂ ਦੱਸ।
ਕੀ ਬੜਬੜ ਕਰੀ ਜਾਂਦੀ ਐ?
ਮੈਂ ਤਾਂ ਇਹ ਕਹਿੰਨੀ ਆ ਕਿ ਭਾਬੀ ਮੈਂ ਤਾਂ ਐਂ ਨਾ ਕਈ ਕਈ ਵਾਰੀ ਸਰਦਾਰਨੀਆਂ ਨੂੰ ਸੱਚ ਬੋਲ ਦਿੰਨੀ ਆ ਕਿ ਮੇਰੀ ਭਾਬੀ ਨਾ ਬੜੀ ਮਾੜੀ ਹੈ, ਪਤਾ ਕਿਉਂ ਬੋਲਦੀ ਆ?
ਬੋਲ ਦਿੰਨੀ ਆ। ਹੂੰ।
ਫਿਰ ਉਹ ਹੋਰ ਖਾਣ ਨੂੰ ਚੀਜ਼ਾਂ ਦਿੰਦੀਆਂ ਨੇ ਮੈਨੂੰ।
ਚੰਗਾ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ ਫਿਰ।
ਲਿਆ ਲਿਆ, ਗੁੜ ਵਾਲੀ ਚਾਹ ਲਿਆਈ, ਠੀਕ ਹੈ?
ਠੀਕ ਆ।
ਕਿੰਨੀ ਚੰਗੀ ਹੈ ਤੇਰੇ ਵਰਗੀ ਜੇ ਭਾਬੀ ਇੱਕ ਅੱਧੀ ਹੋਰ ਘਰਾਂ ਦੇ ਵਿੱਚ ਹੋ ਜਾਏ ਨਾ, ਮੈਂ ਤਾਂ ਕਹਿੰਦੀ ਆ ਸਾਰੇ ਘਰ ਹੀ ਉੱਜੜ ਜਾਣ। ਹੋ ਗਿਆ ਬਈ।
ਨਾ ਦੇਖ ਲੈ, ਨਾਲੇ ਮੈਂ ਗੱਲ ਕਾਰਮੀ ਸੀ ਵੀ ਭਾਈ ਐ ਨਾ ਹੋਵੇ ਇੱਕ ਦਿਨ ਆ ਕੇ ਚਾਰ ਦਿਨ ਆਵੇ ਨਾ। ਦੇਖ ਲੈ ਕਿਹੜਾ ਵੇਲਾ ਹੋ ਗਿਆ ਹੈ, ਹੁਣ ਤੱਕ ਨਹੀਂ ਆਈ ਹੈਗੀ। ਇਹਨਾਂ ਦਾ ਕੰਮ ਵਾਲੀਆਂ ਦਾ ਵੀ ਸਰੇ ਹੀ ਪਿਆ। ਦੱਸ ਪੈਸੇ ਆਖਣਗੀਆਂ ਨੋਟ ਸਾਨੂੰ ਗਿਣ ਕੇ ਪਹਿਲਾਂ ਫੜਾ ਦੇ। ਕੀ ਏਦੂ ਦਾ ਬੰਦਾ ਆਪ ਹੀ ਨਿਬੇੜ ਲੈ ਕੰਮ, ਇਹਨਾਂ ਦੇ ਹੱਥਾਂ ਕੰਨੀ ਕਾਹਨੂੰ ਦੇਖੇ।
ਸਤਿ ਸ਼੍ਰੀ ਅਕਾਲ ਸਰਦਾਰਨੀ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਠੀਕ ਆ, ਥੱਲੇ ਨਾ ਬੈਠ, ਇੱਥੇ ਬਹਿ ਜਾ।
ਅੱਛਾ।
ਹੋਰ ਮੈਂ ਤਾਂ ਭਈ ਵਹਿਮ ਕਰਦੀ ਆ, ਮੈਂ ਨਹੀਂ ਕਿਸੇ ਨੂੰ ਭੁੰਜੇ ਬੈਠਣ ਦਿੰਦੀ ਹੁੰਦੀ।
ਹਾਂ,
ਤੇ ਅੱਜ ਉਹ ਦੂਜੀ ਨੇ ਆਈ ਫਲਾਤੋ।
ਨਾ ਤੁਹਾਨੂੰ ਗੱਲਾਂ ਚ ਉਹਦੇ ਉਹ ਲੈ ਗਈ ਤੇ ਅੱਜ ਕਹਿੰਦੀ ਮੇਰਾ ਲੱਕ ਦੁਖਦਾ ਤੇ ਤੂੰ ਜਾ ਭਾਬੀ।
ਹਾਂ ਲੈ ਦੇਖ ਲੈ, ਕਰਤੀ ਨਾ ਉਹੀ ਗੱਲ।
ਹੂੰ।
ਉਹਦੇ ਤਾਂ ਬਾਰੇ ਨਹੀਂ ਸੀ ਆਉਣ ਦਿੰਦੀ, ਗੱਲਾਂ 'ਚ ਤੈਨੂੰ ਕਹਿੰਦੀ ਸੀ ਮੈਂ ਕੰਮ ਕਰੂੰ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਇਹ ਕੱਲੀ ਗੱਲਾਂ ਵਾਲੀ ਆ, ਕੰਮਾਂ ਵਾਲੀ ਨਹੀਂ ਹੈਗੀ।
ਮੈਂ ਤਾਂ ਤੁਹਾਨੂੰ ਉਦਾਂ ਹੀ ਆਖਿਆ ਸੀ ਵੀ ਇਹ ਤੋਂ ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ, ਕੰਮ ਕੁੰਮ ਨਹੀਂ ਕਰਨਾ ਇਹਨੇ।
ਉਹ ਚੱਲ ਮੈਨੂੰ ਤਾਂ ਐਂ ਸੀਗਾ, ਮਹਾ ਚੱਲ ਜਿਵੇਂ ਬੋਲਦੀ ਹੈ ਕੀ ਪਤਾ ਕੰਮਾਂ 'ਚ ਵੀ ਇੰਨੀ ਫੁਰਤੀ ਹੋਵੇ ਇਹਦਿਆਂ 'ਚ, ਮੈਨੂੰ ਕੀ ਪਤਾ ਸੀਗਾ। ਮੈਂ ਤਾਂ ਨਾ ਸਹੁੰ ਲੱਗੇ ਆ ਕੰਮਾਂ ਵਾਲੀਆਂ ਤੋਂ ਅੱਕੀ ਪਈ ਆ। ਇੱਕ ਮੈਨੂੰ ਤਾਂ ਸਰਦਾ ਨਹੀਂ ਕੰਮ ਕਰਾਏ ਬਿਨਾਂ। ਐਦੋਂ ਪਹਿਲਾਂ ਮੈਂ ਪੰਜ ਜਾਣੀਆਂ ਬਦਲਤੀਆਂ। ਨਾਲੇ ਜਿਹੜਾ ਕੋਈ ਮੇਰੇ ਨਾਲ ਐਂ ਕਰੇ ਨਾ ਵੀ ਇੱਕ ਦਿਨ ਆ ਕੇ ਦੂਜੇ ਦਿਨ ਐ ਟਿਸ ਮਿਸ ਜੀ ਕਰਦੇ, ਮੈਂ ਤਾਂ ਫਿਰ ਉਹਦੀ ਪੱਤਾ ਹੀ ਕੱਟ ਦਿੰਦੀ ਹੁੰਦੀ ਆ ਅਗਲੇ ਦਾ।
ਹਜੇ ਤਾਂ ਤੂੰ ਦੇਖਿਆ ਹੀ ਕੀ ਹੈ ਸਰਦਾਰਨੀਏ, ਅੱਗੇ ਅੱਗੇ ਦੇਖੀ ਕੀ ਕਰਦੀ ਉਹ।
ਹਾਂ ਕੁੜ, ਮੈਨੂੰ ਇੱਕ ਗੱਲ ਐਂ ਦੱਸ ਵੀ ਜਿਵੇਂ ਉੱਥੇ ਉਹਦੇ ਇੰਨਾ ਬੋਲਦੀ ਸੀ ਮੇਰੇ ਕੋਲੇ, ਘਰੇ ਵੀ ਤੇਰੇ ਨਾਲ ਹੀ ਜੁੱਧ ਲਾਈ ਰੱਖਦੀ ਐ?
ਹੂੰ। ਹੂੰ। ਪੂਰਾ ਪੂਰਾ ਤੂੰ ਗਲੀ 'ਚ ਦੇਖ ਲਈ ਜਾਂਦੀ, ਕਿਸੇ ਕੋਲੇ ਖੜੀ ਦੇਖ ਲਈ, ਘਰੇ ਦੇਖ ਲਈ, ਆਹੀ ਹਾਲ ਆ ਉਹਦਾ ਤਾਂ।
ਹਾਂ, ਜਲੂਸ ਕੱਢਦੀ ਐ ਪੂਰਾ।
ਪੂਰਾ ਪੂਰਾ ਜਲੂਸ ਕੱਢਦੀ ਆ, ਨਾਲ ਸਾਡਾ ਕੱਢਦੀ ਆ, ਆਪਦਾ ਤਾਂ ਨਿਕਲਦਾ ਹੀ ਨਿਕਲਦਾ।
ਲੈ ਦੇਖ ਲਾ, ਤੇ ਫਿਰ ਤਾਂ ਇੱਥੋਂ ਮੂੰਹ ਨਹੀਂ ਕੁੱਟਿਆ ਜਾਂਦਾ ਹੁੰਦਾ ਉਹਦਾ।
ਫਿਰ ਉਹੀ ਗੱਲ ਨਨਾਣ ਭਰਜਾਈ ਵਾਲੀ ਆ ਜਾਂਦੀ ਆ, ਲੋਕ ਨਹੀਂ ਛੱਡਦੇ।
ਹਾਂ, ਲੋਕ ਨਹੀਂ, ਫਿਰ ਮੇਰੀ ਗੱਲ ਸੁਣ, ਕੁਮਾਰੀ ਕੁੜੀ ਗਾਹਾਂ ਬਗਾਨੇ ਘਰੇ ਜਾਣਾ ਹੈਗਾ, ਫਿਰ ਉੱਥੇ ਦਾ ਆਹੀ ਮੂੰਹ ਖੁੱਲੂਗਾ ਹੈ, ਫਿਰ ਮੁੜ ਕੇ ਲਾਂਭੇ ਤਾਂ ਸੋਨੂੰ ਆਉਣਗੇ।
ਇਹੀ ਤਾਂ ਡਰ ਹੈ ਮੈਨੂੰ, ਇਹੀ ਤਾਂ ਡਰ ਹੈ, ਪਰ ਉਹ ਨਹੀਂ ਸਮਝਦੀ, ਮੈਂ ਉਹਨੂੰ ਬਥੇਰੀ ਵਾਰ ਸਮਝਾਇਆ।
ਹਾਂ ਹਾਂ, ਊਂ ਭਾਈ ਇੱਕ ਗੱਲ ਹੈ, ਮੇਰੀ ਗੱਲ ਸੁਣ ਲਾ, ਗੁੱਸਾ ਤਾਂ ਕਰੀ ਨਾ। ਮੈਨੂੰ ਤਾਂ ਜਿਵੇਂ ਪੈਣ ਪੱਚਰ ਕੇ ਜੇ ਆਉਂਦੀ ਹੈ ਨਾ, ਮੈਨੂੰ ਤਾਂ ਉਹਦੇ ਲੱਛਣ ਜੇ ਸਹੀ ਨਹੀਂ ਲੱਗਦੇ ਹੈਗੇ।
ਹੂੰ
ਕੁਮਾਰੀਆਂ ਕੁੜੀਆਂ ਇੰਨਾ ਫੈਸ਼ਨ ਕਰਦੀਆਂ ਹੁੰਦੀਆਂ, ਜਦੋਂ ਤੁਸੀਂ ਲੋਕਾਂ ਦੇ ਘਰਾਂ 'ਚ ਹੀ ਕੰਮ ਕਰਨਾ, ਦੇਖ ਲੈ ਕਿਵੇਂ ਆਏ ਭੜਕੀਲੇ ਸੂਟ ਪਾਉਂਦੀ ਹੈ, ਚੜ੍ਹਦੇ ਤੋਂ ਚੜ੍ਹਦੇ ਮਾੜਾ ਮੋਟਾ ਵਰਜ ਕੇ ਰੱਖਿਆ ਕਰ।
ਹੂੰ
ਹੁਣ ਕੱਪੜਾ ਲੀੜਾ ਤਾਂ ਤੂੰ ਵੀ ਪਾਉਣੀ ਆ, ਦੇਖ ਲੈ ਕਿੰਨਾ ਸੋਹਣਾ ਤੇਰਾ ਫਿੱਕੇ ਜੇ ਰੰਗ ਨੇ ਹੈ, ਐ ਸੋਹਣਾ ਨਹੀਂ ਲੱਗਦਾ ਹੁੰਦਾ।
ਹੂੰ ਹੂੰ ਹੂੰ। ਬਥੇਰੀ ਵਾਰ ਕਿਹਾ ਗਾ, ਫਿਰ ਉਹੀ ਗੱਲਾਂ, ਆਪਦੇ ਨੂੰ ਨਿੰਦਿਆ ਨਹੀਂ ਜਾਂਦਾ, ਆਪਦੇ ਨੂੰ ਨਿੰਦਣਾ ਵੀ ਔਖਾ ਹੈ।
ਹਾਂ ਹਾਂ, ਨਾ ਭਾਈ, ਫਿਰ ਇਹੀ ਜੀ
ਹਾਂ, ਕੱਲ ਨੂੰ ਵਿਆਹੁਣੀ ਵੀ ਆ।
ਤਾਂ ਤੁਹਾਨੂੰ ਲਾਂਭੇ ਦਵਾਊ। ਮੇਰੀ ਗੱਲ ਸੁਣ ਲਾ, ਜਿਹੜੇ ਹਿਸਾਬ ਨਾਲ ਉਹ ਬੋਲਦੀ ਹੈ, ਲੋਕਾਂ ਦੀਆਂ ਚੁਗਲੀਆਂ ਕਰਦੀ ਹੈ, ਗਾਹਾਂ ਉਹਨੇ ਵਸਣਾ ਨਹੀਂ ਹੈਗਾ। ਮੈਨੂੰ ਉਹਦੇ ਵਸਣ ਵਾਲੇ ਇਰਾਦੇ ਨਹੀਂ ਦਿੰਦੇ।
ਸਾਨੂੰ ਤਾਂ ਪਹਿਲਾਂ ਹੀ ਪਤਾ ਇਹਦਾ। ਹਾਂ, ਜਿਹੜੇ ਸਾਨੂੰ ਲੋਕ ਫਲਾਨਾ ਕਹਿ ਦਿੰਦਾ, ਐਂ ਬੋਲਦੀ ਆ, ਉਹ ਕਹਿੰਦੀ ਆ, ਉਹ ਬੋਲਦੀ ਆ, ਬਸ।
ਹਾਂ, ਜਿਹੜਾ ਸਿਆਣਾ ਧੀ ਪੁੱਤ ਹੁੰਦਾ ਨਾ, ਉਹ ਐ ਲੋਕਾਂ ਦੇ ਘਰਾਂ ਦੀਆਂ ਚੁਗਲੀਆਂ ਨਹੀਂ ਕਰਦਾ ਹੁੰਦਾ। ਹੁਣ ਦੇਖ ਲੈ, ਮੇਰੇ ਕੋਲੇ ਜਦੋਂ ਆਈ ਹੈ 2 ਦਿਨ, ਦੇਖ ਲੈ ਕੰਮ ਤਾਂ ਘੱਟ ਕੀਤਾ, ਲੋਕਾਂ ਦੀਆਂ ਗੱਲਾਂ ਵੱਧ ਸੁਣਾਈਆਂ। ਫਲਾਨਿਆਂ ਦੀ ਕੁੜੀ ਐ ਹੋ ਗਈ, ਧਮਕਿਆਂ ਦੀ ਬਹੂ ਰੁੱਸ ਕੇ ਵਗ ਗਈ, ਫਲਾਨਿਆਂ ਦਾ ਮੁੰਡਾ ਨਸ਼ੇ ਕਰਦਾ ਹੈਗਾ। ਹੈਂ, ਐਂ ਤਾਂ ਜੇ ਤੁਹਾਡੀ ਜੇ ਕਿਸੇ ਘਰ 'ਚ ਕੰਮ ਮਿਲਣਾ, ਅਗਲੇ ਨੇ ਤੁਹਾਨੂੰ ਤਾਂ ਵੀ ਨਹੀਂ ਦੇਣਾ।
ਹੂੰ।
ਮੈਨੂੰ ਤਾਂ ਊਂ ਵੀ ਐਂ ਲੱਗਦਾ ਭੈਣੇ ਕਿਤੇ ਉਹ ਚੋਰੀਆਂ ਚੂਰੀਆਂ ਤਾਂ ਨਹੀਂ ਕਰਦੀ ਕੁੜੇ।
ਇਹ ਮੈਨੂੰ ਤਾਂ ਪਤਾ ਨਹੀਂ, ਕਰਦੀ ਹੋਵੇ ਤਾਂ ਤੁਸੀਂ ਸੋਥੋਂ ਹੀ ਸੁਣਿਆ ਮੈਂ, ਹੋਰ ਤਾਂ ਕਿਸੇ ਤੋਂ ਮੈਂ ਸੁਣਿਆ ਨਹੀਂਗਾ, ਪਰ ਕੋਈ ਸੱਚ ਵੀ ਹੋ ਸਕਦਾ।
ਹਾਂ ਹਾਂ, ਨਾ ਭਾਈ, ਮੈਂ ਤਾਂ ਹੁਣ ਪਹਿਲਾਂ ਜਿੰਨੀਆਂ ਜਣੀਆਂ ਮੇਰੇ ਕੰਮ ਕਰਦੀਆਂ ਸੀ, ਦੇਖੋ ਉਹਨਾਂ ਦੀ ਮੈਨੂੰ ਪੂਰੀ ਤਸੱਲੀ ਸੀ।
ਹੂੰ
ਮੈਂ ਚਾਹੇ 50,000 ਰੁਪਈਆ ਭਾਵੇਂ ਧਰਦਾ ਕਿਤੇ, ਉਹਨਾਂ ਨੇ ਨਹੀਂ ਸੀ ਕਦੇ ਐ ਪੰਜੀ ਚੱਕੀ, ਪੂਰੀਆਂ ਇਮਾਨਦਾਰ ਸੀਗੀਆਂ।
ਹੂੰ ਹੂੰ
ਹੁਣ ਇਹਦਾ ਐਡੀ ਫਲਾਤੂ ਆ, ਮੈਂ ਇਹਦਾ ਕੀ ਯਕੀਨ ਕਰ ਲੂੰਗੀ?
ਹੂੰ
ਇਹਦੇ ਸਿਰ ਤੇ ਤਾਂ ਮੈਂ ਘਰ ਵੀ ਨਹੀਂ ਛੱਡ ਕੇ ਜਾ ਸਕਦੀ।
ਹੂੰ। ਅਸੀਂ ਤਾਂ ਆਪ ਨਹੀਂ ਇਹਦੇ ਤੇ ਵਿਸ਼ਵਾਸ ਕਰ ਸਕਦੇਗੇ।
ਹੈਂ, ਹਾਂ,
ਇਹ ਤਾਂ ਜਾਂਦੀ ਆ, ਜਿਹੜੇ ਚਾਰ ਪੈਸੇ ਕਮਾਉਂਦੀ ਆ, ਸੂਟ ਪੜਵਾ ਲਿਆਈ, ਫੇਰ ਜਾਂਦੀ ਆ, ਸੂਟ ਪੜਵਾ ਲਿਆਈ।
ਫੇਰ ਤੂੰ ਪੈਸੇ ਫੜਿਆ ਕਰੋ ਇਹ ਤੋਂ, ਜਦੋਂ ਚਾਰ ਪੈਸੇ ਤਨਖਾਹ ਦਿੰਦੀ ਆ।
ਫੜਾਉਂਦੀ ਨਹੀਂ, ਫੜਾਉਂਦੀ ਨਹੀਂ।
ਫਿਰ ਕੰਮ ਕਰੇ ਦਾ ਕੀ ਰੇਜ ਹੋਇਆ ਭਾਈ?
ਹਾਂ।
ਇਹ ਤਾਂ ਹੱਥੀਂ ਲਾਉਂਦੀ ਆ, ਪੈਰੀਂ ਭਜਾਉਂਦੀ ਆ। ਮੈਂ ਤਾਂ ਦੇਖ ਲਈ ਇਹਦਾ ਚੇਨ ਚੱਕਰ ਹੈ ਨਹੀਂ ਇਹ ਕੰਮ ਵਾਲੀ ਤਾਂ।
ਹੂੰ ਹੂੰ। ਹਾਂ, ਉਹ ਵਾਲ ਆਇਆਂ ਨੂੰ ਪਤਾ ਨਹੀਂ ਕੀ ਕਰਾ ਲਿਆਉਂਦੀ ਆ ਕੁਛ, ਮੈਂ ਤਾਂ ਕਿਤੇ ਗਈ ਨਹੀਂ।
ਹਾਂ, ਮੇਰੀ ਗੱਲ ਸੁਣ, ਹੁਣ ਇੱਕ ਮੈਂ ਉਹਨੂੰ ਜਾ ਕੇ ਨਾ ਮੇਰਾ ਸੁਨੇਹਾ ਲਾ ਦੀ, ਅੱਜ ਤੋਂ ਬਾਅਦ ਮੇਰੇ ਘਰੇ ਉਹ ਪੈਰ ਨਾ ਪਾਵੇ, ਮੈਂ ਉਹਨੂੰ ਕੰਮ ਤੇ ਰੱਖਣਾ ਨਹੀਂ। ਤੂੰ ਭਾਵੇਂ ਚਾਹੇ ਮੈਥੋਂ 500 ਰੁਪਈਆ ਵੱਧ ਲੈ ਜੀ, ਮੇਰੇ ਕੰਮ ਤੇ ਤੈਂ ਹੀ ਆਉਣਾ ਹੈਗਾ।
ਹੂੰ। ਕੋਈ ਗੱਲ ਨਹੀਂ, ਹਾਂ ਹਾਂ, ਕੋਈ ਗੱਲ ਨਹੀਂ, ਮੈਂ ਪੂਰਾ ਵਧੀਆ ਕੰਮ ਕਰੂੰ।
ਠੀਕ ਹੈ? ਹਾਂ
ਮੈਂ ਤਾਂ ਉਹਦੇ ਵੀ ਕਿਹਾ ਸੀ, ਫਿਰ ਉਹ ਫਲਾਤੋਂ ਨੇ ਕੋਈ ਗੱਲ ਹੀ ਨਹੀਂ ਸਿਰੇ ਲਾਈ।
ਹਾਂ ਹਾਂ, ਨਹੀਂ ਮਾੜਾ ਮੋਟਾ ਭਾਈ ਵਰਜ ਕੇ ਰੱਖਿਆ ਕਰੋ, ਐਂ ਧੀ ਪੁੱਤ ਨੂੰ ਇੰਨਾ ਖੁੱਲਾ ਛੱਡਣਾ ਵੀ ਮਾੜਾ ਹੁੰਦਾ ਹੈ।
ਹੂੰ ਹੂੰ ਹੂੰ।
ਨਾਲੇ ਮੈਨੂੰ ਐਂ ਦੱਸ ਕੁੜੇ, ਇਹਦੀ ਮਾਂ ਨੀ ਮਾਂ ਨੀ ਕੁਛ
ਇਹਦੀ ਕੁਛ ਕਹਿੰਦੀ, ਇਹਨੂੰ ਕਹਿੰਦੀ, ਕਹਿੰਦੀ, ਇਹਨੂੰ ਕਹਿੰਦੀ।
ਦੱਸ, ਇਹਦੀ ਮਾਂ ਨੀ ਕੁਛ ਕਹਿੰਦੀ?